ਕਿਹੜੀਆਂ ਲੈਬਾਂ ਭਾਲਦੀ? ਜਦੋਂ ਅਸੀਂ ਮੋਟਰਾਂ ਚਲਾ ਕੇ ਸਾਹਮਣੇ ਕਹਿੰਦੇ ਆਣ ਕੇ ਲੈਬ ਤੇ ਟੈਸਟ ਕਰ ਲਓ ਤੁਸੀਂ, ਲੈਬਾਂ ਹੀ ਇੱਥੇ ਲੈ ਆਓ, ਫਿਰ ਵੀ ਜਾ ਕੇ ਕਹਿੰਦੇ ਆ ਉਹ ਨਹੀਂ ਜੀ, ਪਾਣੀ ਠੀਕ ਆ। ਇਹਨਾਂ ਨੇ ਇਹ ਥਾਵਾਂ ਚੁਣੀਆਂ ਇੰਡੀਆ ਦੇ ਵਿੱਚ ਵੀ ਜੇ ਸਭ ਤੋਂ ਪਹਿਲਾਂ ਲੀਡਰ ਪ੍ਰਿਸਟ ਇਹਨਾਂ ਨੇ ਪੈਸੇ ਦੇ ਕੇ ਉਹਨਾਂ ਤੋਂ ਮਨਜ਼ੂਰੀਆਂ ਲਈਆਂ। ਜਿਸ ਦਿਨ ਦਾ ਇੱਥੇ ਤੁਰਿਆ, ਮੈਂ ਸਭ ਤੋਂ ਵੱਡਾ ਦੋਸ਼ੀ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਸਮਝਦਾ। ਉਵੇਂ ਹੀ ਇਹ ਪੰਜਾਬ ਸਰਕਾਰ ਵਾਲਾ bhagwant mann ਸੇਮ ਕਾਪੀ ਕਾਪੀ ਹੁੰਦੀ, ਕਿਉਂਕਿ ਮੀਡੀਆ ਤੇ ਜਦੋਂ ਤੁਸੀਂ ਦਬਾਅ ਪਾਓਗੇ ਚੌਥੇ ਪਿਲਰ ਤੇ, ਤੇ ਇਹਦਾ ਮਤਲਬ ਲੋਕਾਂ ਨੂੰ ਤੁਸੀਂ ਦਬਾ ਰਹੇ ਹੋ। ਜਾਂ ਤਖਤ ਜਾਂ ਤਖਤਾ ਕਰਤਾਰ ਸਿੰਘ ਆ, ਉੱਥੇ ਮੈਂ ਬੋਲਦਾ ਹੁੰਦਾ ਸਾਂ ਦਿੱਲੀ, ਜਾਂ ਤਾਂ ਬੰਦ ਕਰਾ ਕੇ ਜਾਵਾਂਗੇ ਜਾਂ ਫਿਰ ਇੱਥੇ ਹੀ ਰਵਾਂਗੇ। ਇਸ ਸ਼ਾਇਰ ਨੇ ਲਿਖਿਆ, ਕਹਿੰਦਾ ਜੇ ਦੁਸ਼ਮਣ ਗੋਲੀਆਂ ਗਿਣ ਕੇ ਮਾਰਦਾ ਨਹੀਂ ਤੇ ਲਾਸ਼ਾਂ ਅਸੀਂ ਵੀ ਕਦੀ ਗਿਣ ਕੇ ਚੁੱਕੀਆਂ ਨਹੀਂ ਹੈ। ਲਾਸ਼ਾਂ ਅਸੀਂ ਵੀ ਕਦੀ ਗਿਣ ਕੇ ਨਹੀਂ ਲੱਦਦੇ। ਫਿਰ ਸਾਡੇ ਸਿਵਿਆਂ ਦੀ ਅੱਗ ਦੇ ਉੱਤੇ, ਸਾਡੇ ਸਿਰਾਂ ਦੇ ਉੱਤੇ ਜੇ ਇੰਡਸਟਰੀ ਲੱਗਦੀ ਤੇ ਸਾਨੂੰ ਇਹੋ ਜਿਹੀ ਇੰਡਸਟਰੀ ਨਹੀਂ ਚਾਹੀਦੀ। ਪਰ ਦੁਨੀਆ ਦੇ ਸਾਹਮਣੇ ਇਹ ਗੱਲ ਅਸੀਂ ਰੱਖੀ, ਬਹੁਤ ਦਲੀਲ ਰੱਖੀ ਵੀ ਜੁਡੀਸ਼ਰੀ ਜਿਹੜੀ ਹੈ ਉਹ ਦਬਾਅ ਦੇ ਥੱਲੇ ਕੰਮ ਕਰਦੀ ਏ, ਇਹਨਾਂ ਦੇ ਥੱਲੇ ਲੱਗ ਕੇ ਕੰਮ ਕਰਦੀ ਏ।
ਇੱਕ ਪਾਸੇ ਕਹਿੰਦੇ ਮੈਂ ਹਾਈ ਕੋਰਟ ਦੇ ਫੈਸਲੇ ਨੂੰ ਮੰਨਦਾ ਨਹੀਂ, ਇੱਥੇ ਹਾਈ ਕੋਰਟ ਦਾ ਫੈਸਲਾ ਢਾਲ ਬਣਾ ਕੇ ਵਰਤਿਆ ਲੋਕਾਂ ਦੇ ਧੌਣ ਤੇ ਗੋਡਾ ਰੱਖ ਕੇ।
ਜਿੱਤ ਕੰਢੇ ਦੇ ਉੱਤੇ ਆ, ਜਿੱਤ ਕੇ ਜਿਵੇਂ ਦਿੱਲੀਓਂ ਢੋਲ ਵੱਜਦੇ ਗਏ ਸੀ ਹਰਪਾਲ ਜੀ, ਫੇਰ ਢੋਲ ਵੱਜਦੇ ਜਾਣਗੇ।
ਮਲਹੋਤਰਾ ਕੋਈ ਸ਼ੈ ਨਹੀਂ ਜੀ। ਅਸੀਂ ਗੋਡੇ ਥੱਲੇ ਲੈ ਕੇ ਇਹਨੂੰ ਲਤਾੜ ਕੇ ਜਾਵਾਂਗੇ।
ਮੈਂ ਅਪੀਲ ਕਰਦਾ ਵੀ ਇਹ ਚੈਨਲ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ, ਸਰਕਾਰ ਇਹਦੇ ਨਾਲ ਧੱਕਾ ਨਾ ਕਰੇ। ਇਹਨੂੰ ਇਹ ਦਿਲਾਂ 'ਚੋਂ ਨਹੀਂ ਨਿਕਲ ਸਕਦਾ, ਨਾ ਇਹ ਬੰਦ ਹੋ ਸਕਦਾ। ਜਿੰਨਾ ਮਰਜ਼ੀ ਜ਼ੋਰ ਲਾਵੇ, ਅਸੀਂ ਸਾਥ ਦੇਵਾਂਗੇ। ਅਸੀਂ ਇੱਥੋਂ ਸਹੁੰ ਖਾ ਕੇ ਤੁਰ ਗਏ ਵੀ ਇਹ ਜਿਹੜੀ ਗਲਤੀ ਸਾਥੋਂ ਹੋਊਗੀ, ਲੋਕਾਂ ਤੋਂ ਹੋਊਗੀ, ਇੱਥੋਂ ਅੱਗੇ ਅਸੀਂ ਇਸ ਇੰਡਸਟਰੀ ਵਾਸਤੇ ਜ਼ਮੀਨ ਨਹੀਂ ਦੇਣੀ।
ਇਹਨਾਂ ਨੇ ਆਖਿਆ ਵੀ ਸਾਡੇ ਅੰਦਰ ਦੇ ਇੰਟਰਵਿਊ ਚੱਲਣ ਡਈ ਸੀ ਕਿ ਸਾਡਾ ਗੰਦਾ ਪਾਣੀ ਬਿਲਕੁਲ ਨਹੀਂ ਨਿਕਲ ਰਿਹਾ। ਕਿ ਮੈਂ ਖੁਦ ਫੈਕਟਰੀ ਦੇ ਵਿੱਚ ਕੰਮ ਕੀਤਾ, ਮੈਨੂੰ ਪਤਾ ਵੀ ਇਹਦਾ ਵੇਸਟ ਪਾਣੀ ਕਿੰਨਾ ਨਿਕਲਦਾ ਜੀ। ਪਲਾਂਟ ਲਾਇਆ, ਬਾਹਰ ਛੱਡਿਆ, ਵਾਹਣ ਦੇ ਵਿੱਚ ਪਾਣੀ ਛੱਡਿਆ, ਚਾਰ ਚੁਫੇਰੇ ਇਸ ਤਰ੍ਹਾਂ ਦਰਖਤ ਲੱਗੇ ਹੋਏ ਸੀ, ਸਾਰੇ ਦਰਖਤ ਸੜ ਕੇ ਸੁਆਹ ਹੋ ਗਏ। ਤੁਹਾਡੇ ਸਾਹਮਣੇ ਆ ਨਾਲ ਹੀ ਤੁਸੀਂ ਨਾਲਾ ਦਿਖਾ ਸਕਦੇ ਹੋ। ਇਸ ਨਾਲੇ ਦੇ ਵਿੱਚ ਪਾਣੀ ਪਾਇਆ, ਲੋਕਾਂ ਨੂੰ ਗੰਦੀਆਂ ਬਦਬੂਆਂ ਆਉਣ ਲੱਗ ਪਈਆਂ।
ਤੁਸੀਂ ਕਹਿੰਦੇ ਜੀ ਅਸੀਂ ਚੱਲਣ ਨਹੀਂ ਦੇਣੀ ਕਿਸਾਨ ਜਥੇਬੰਦੀਆਂ, ਪਰ ਇਹ ਹੈ ਵੀ ਸਰਕਾਰ ਕਹਿੰਦੀ ਅਸੀਂ ਚਲਾ ਕੇ ਰਹਿਣਾ।
ਪੂਰੀ ਤਰ੍ਹਾਂ ਇਹਨਾਂ ਦੀ ਹਾਲਤ ਕਰਾਂਗੇ। ਜੇਕਰ ਇਹਨਾਂ ਨੇ ਤੁਹਾਡਾ ਚੈਨਲ ਬੰਦ ਕੀਤਾ, ਬਹੁਤ ਇਹਨਾਂ ਦੀ ਮੰਦੀ ਹਾਲਤ ਕਰਾਂਗੇ। 40 ਜਣੇ ਅਸੀਂ, ਸਾਨੂੰ ਜਦੋਂ ਇਹਨਾਂ ਨੇ ਆਖਿਆ ਵੀ ਤੁਸੀਂ ਗੱਡੀ ਦੇ ਵਿੱਚ ਬੈਠੋ, ਤੁਹਾਨੂੰ ਅਸੀਂ ਧਰਨੇ ਦੇ ਉੱਤੇ ਆਪ ਛੱਡ ਆਉਂਦੇ ਹਾਂ। ਤੇ ਇਹਨਾਂ ਨੇ ਕੀ ਕੀਤਾ ਕਿ ਜਦੋਂ ਸਾਨੂੰ ਥੋੜ੍ਹਿਆਂ ਬੰਦਿਆਂ ਨੂੰ ਜਿਹੜੇ ਆਗੂ ਸੀ ਸਾਨੂੰ ਫੜ ਲਿਆ ਤੇ ਮਗਰੋਂ ਉਹਨਾਂ ਨੂੰ ਕੁੱਟਮਾਰ ਸ਼ੁਰੂ ਕਰ ਦਿੱਤੀ।
ਬਾਕੀ ਕੰਧ ਤੇ ਲਿਖਿਆ ਸਰਕਾਰਾਂ ਪੜ੍ਹ ਲੈਣ, ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਇਹ ਲੋਕ ਘਰਾਂ ਨੂੰ ਵਾਪਸ ਜਾਣ ਵਾਲੇ ਨਹੀਂਗੇ।
ਇਹ ਕੇਜਰੀਵਾਲ ਸਾਹਿਬ ਪਹਿਲਾਂ ਅੰਨੇ ਹਜ਼ਾਰੇ ਨਾਲ ਹੀ ਧਰਨੇ ਤੇ ਬੈਠੇ ਸੀ, ਉੱਥੋਂ ਇਹ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਆ ਤੇ ਧਰਨੇ ਵਾਲਿਆਂ ਨੂੰ ਕੁੱਟਣ ਲੱਗ ਪਈ। ਕਿੱਡੀ ਮਾੜੀ ਜ਼ਿਆਦੇ ਗੱਲ ਆ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਆਪਾਂ ਪਹੁੰਚੇ ਹਾਂ ਸਾਂਝਾ ਮੋਰਚਾ ਜੀਰਾ ਦੇ ਵਿੱਚ। ਅੱਜ ਇੱਥੇ ਥੋੜੇ ਦਿਨ ਪਹਿਲਾਂ ਇੱਕ ਧਰਨਾਕਾਰੀ ਨਾਲ ਦੇ ਪਿੰਡ ਦਾ ਵੀਰ ਮਨਸੂਰਵਾਲ ਦਾ ਰਾਜਵੀਰ ਸਿੰਘ, ਗੰਦੇ ਪਾਣੀ ਦੇ ਨਾਲ ਉਹਦੀ ਮੌਤ ਹੋ ਜਾਂਦੀ ਏ। ਸੋ ਅੱਜ ਉਹਦਾ ਭੋਗ ਸੀ ਔਰ ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਔਰ ਫੈਕਟਰੀ ਦੀ ਮਕਾਨ ਲਾਹੁਣ ਦੇ ਲਈ ਪਹੁੰਚੇ ਨੇ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕ੍ਰਾਂਤੀਕਾਰੀ ਪੰਜਾਬ ਦੀ ਜਥੇਬੰਦੀ ਦੇ ਮੇਨ ਆਗੂ ਨੇ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਸਵਾਗਤ ਕਰਦੇ ਹਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਮੀਤ ਪ੍ਰਧਾਨ ਮੱਲਾਂ ਵਾਲਾ ਸੁਖਦੇਵ ਸਿੰਘ ਬੁੱਕਣਕਾ ਇਸ ਕ੍ਰਾਂਤੀਕਾਰੀ ਦਾ ਸਵਾਗਤ ਕਰਦੇ ਹੋਏ ਤੁਹਾਡੇ ਇਸ ਧਰਨੇ ਦੇ ਵਿੱਚ ਅੱਜ 16ਵੀਂ ਵਾਰੀ ਆ ਚੁੱਕਿਆ ਜੀ।
ਜੀ। ਜੀ।
ਜੇ 16ਵੀਂ ਵਾਰੀ ਆਉਣ ਦੇ ਬਾਵਜੂਦ ਇਹ ਜਿਹੜੀ ਫੈਕਟਰੀ ਆ, ਪਰਸੋਂ ਚੌਥੇ ਇਹਨਾਂ ਨੇ ਐਲਾਨ ਕੀਤਾ, ਇਹਨਾਂ ਨੇ ਆਖਿਆ ਵੀ ਸਾਡੇ ਅੰਦਰ ਦੇ ਇੰਟਰਵਿਊ ਚੱਲਣ ਡਈ ਸੀ ਕਿ ਸਾਡਾ ਗੰਦਾ ਪਾਣੀ ਬਿਲਕੁਲ ਨਹੀਂ ਨਿਕਲ ਰਿਹਾ। ਕਿ ਮੈਂ ਖੁਦ ਫੈਕਟਰੀ ਦੇ ਵਿੱਚ ਕੰਮ ਕੀਤਾ, ਮੈਨੂੰ ਪਤਾ ਵੀ ਇਹਦਾ ਵੇਸਟ ਪਾਣੀ ਕਿੰਨਾ ਨਿਕਲਦਾ ਜੀ।
ਤੁਸੀਂ ਫੈਕਟਰੀ ਕੰਮ ਕੀਤਾ?
ਹਾਂਜੀ, ਫੈਕਟਰੀ ਦੇ ਵਿੱਚ ਖੁਦ ਕੰਮ ਕੀਤਾ ਹੋਇਆ, ਸਾਨੂੰ ਪਤਾ ਵੀ ਇਹਦੇ 65-65 ਟਨ ਦੇ ਬੋਇਲਰ ਲੱਗੇ ਹੋਏ ਆ। ਇਹ ਜਿਹੜਾ ਸੜਦਾ ਬਲਦਾ ਪਾਣੀ, ਇਹ ਜਿਹੜੇ ਬੋਇਲਰ 65 ਟਨ ਪਾਣੀ ਆ, ਇਹਨੂੰ 2 ਘੰਟੇ ਬਾਅਦ ਚੇਂਜ ਕਰਨਾ ਪੈਂਦਾ ਜੀ।
ਓਕੇ।
2 ਘੰਟੇ ਬਾਅਦ। ਪਵਨ ਗੁਰੂ ਪਾਣੀ ਪਿਤਾ, ਮਹਾਰਾਜ ਦੀ ਬਾਣੀ ਦੱਸਦੀ ਪਵਨ ਗੁਰੂ ਪਾਣੀ ਪਿਤਾ। ਇਹ ਜਿਹੜਾ ਪਾਣੀ ਹੈ, ਇਹ ਪਹਿਲਾਂ ਇਹਨਾਂ ਦਾ 10-15 ਕਿੱਲਿਆਂ ਦੇ ਵਿੱਚ ਬਾਹਰ ਫਿਰਦਾ ਸੀ।
ਜੀ।
ਤੁਸੀਂ ਵੇਖਿਆ ਹੀ ਹੋਣਾ ਸ਼ਾਇਦ।
ਕਿੰਨੇ ਸਾਲ ਕੰਮ ਕੀਤਾ ਤੁਸੀਂ?
ਮੈਂ ਇੱਥੇ ਨਹੀਂ, ਸ਼ੂਗਰ ਮਿਲ ਦੇ ਵਿੱਚ ਕੰਮ ਕੀਤਾ ਜੀ।
ਜੀ।
ਤੇ ਸ਼ੂਗਰ ਮਿਲ ਨਾਲ, ਇਹ ਸ਼ੂਗਰ ਮਿਲ ਦੇ ਵਿੱਚ ਪਾਣੀ ਸੋਧਣ ਵਾਲੇ ਪਲਾਂਟ ਲੱਗੇ ਆ। ਉਹਨਾਂ ਨੇ ਗੰਦਾ ਪਾਣੀ ਦਾ ਅਰੇਂਜਮੈਂਟ ਕੀਤਾ ਹੋਇਆ। ਕੋਈ ਧਰਤੀ ਦੇ ਵਿੱਚ ਟੋਆ ਕੱਢ ਕੇ ਉਹ ਪਾਣੀ ਨਹੀਂ ਪੀਂਦੇ, ਉਹਨਾਂ ਨੇ ਪਾਣੀ ਪੀਣਾ ਥੱਲਿਓਂ। ਇਸ ਗੰਦੇ ਬੰਦੇ ਨੇ ਪਾਣੀ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਥੱਲੇ, ਦੇਖੋ ਪਹਿਲਾਂ ਤਾਂ ਛੱਡਿਆ ਪਾਣੀ, ਛੱਡ ਕੇ ਪਲਾਂਟ ਲਾਇਆ, ਬਾਹਰ ਛੱਡਿਆ, ਵਾਹਣ ਦੇ ਵਿੱਚ ਪਾਣੀ ਛੱਡਿਆ। ਚਾਰ ਚੁਫੇਰੇ ਇਸ ਤਰ੍ਹਾਂ ਦਰਖਤ ਲੱਗੇ ਹੋਏ ਸੀ, ਸਾਰੇ ਦਰਖਤ ਸੜ ਕੇ ਸੁਆਹ ਹੋ ਗਏ। ਮੁੜ ਕੇ ਇਹਨੇ ਕੀ ਕੀਤਾ ਕਿ ਜਿਹੜਾ ਨਾਲਾ ਹੈ ਤੁਹਾਡੇ ਸਾਹਮਣੇ ਆ, ਨਾਲ ਹੀ ਤੁਸੀਂ ਨਾਲਾ ਦਿਖਾ ਸਕਦੇ ਹੋ, ਇਸ ਨਾਲੇ ਦੇ ਵਿੱਚ ਪਾਣੀ ਪਾਇਆ, ਲੋਕਾਂ ਨੂੰ ਗੰਦੀਆਂ ਬਦਬੂਆਂ ਆਉਣ ਲੱਗ ਪਈਆਂ। ਜਿਸ ਦਿਨ ਅਸੀਂ ਪਹਿਲਾਂ ਇੱਥੇ ਧਰਨੇ ਦੇ ਉੱਤੇ ਆਏ ਆ, ਇਸ ਦੇ ਧਰਨੇ ਦੇ ਉੱਤੇ ਆਉਂਦਿਆਂ ਸਾਨੂੰ ਗੰਦੀ ਬਦਬੂ ਇੰਜ ਆ ਰਹੀ ਸੀ ਜਿਵੇਂ ਚੂਹਾ ਮਰਿਆ ਹੁੰਦਾ।
ਖੜ੍ਹਿਆ ਨਹੀਂ ਜਾਂਦਾ ਇੱਥੇ।
ਖੜ੍ਹਿਆ ਨਹੀਂ ਸੀ ਜਾਂਦਾ, ਸਾਨੂੰ ਲੰਘਣ ਨਹੀਂ ਦਿੱਤਾ ਜਾਂਦਾ। ਪਰ ਇਸ ਬਾਵਜੂਦ ਅਸੀਂ ਫੇਰ ਵੀ ਖਲੋਤੇ ਰਹੇ। ਜਿਸ ਦਿਨ ਤੋਂ ਫੈਕਟਰੀ ਬੰਦ ਹੋ ਗਈ ਆ, ਅੱਜ ਤੁਸੀਂ ਦੇਖਦੇ ਹੋ ਠੰਡੀਆਂ ਮਿੱਠੀਆਂ ਹਵਾ ਚੱਲ ਰਹੀਆਂ ਕਿ ਨਹੀਂ? ਇਹ ਸੁਖਦੇਵ ਸਿੰਘ ਬੁੱਕਣਕਾ ਭਾਈ ਬਚਿੱਤਰ ਸਿੰਘ ਦੀ ਅੰਸ਼ ਆ। ਅਸੀਂ ਬਚਿੱਤਰ ਸਿੰਘ ਦੀ ਅੰਸ਼ ਆ, ਸਾਡਾ ਸੀਸ ਲਹਿ ਜੇ, ਮਰਨੋਂ ਨਹੀਂ ਹਟਦੇ ਪਿੱਛੇ, ਤੇ ਅਸੀਂ ਹੁਣ ਵੀ ਨਹੀਂ ਹਟਣਾ। ਅਸੀਂ ਇਹ ਵਾਅਦੇ ਨਾਲ ਗੱਲ ਕਹਿੰਦੇ ਆ ਕਿ ਸਾਡੀ ਫੈਕਟਰੀ 5 ਮਹੀਨੇ ਤੋਂ ਬੰਦ ਪਈ ਆ, ਛੇਵਾਂ ਮਹੀਨਾ ਲੱਗ ਗਿਆ, ਪਰ ਅਸੀਂ ਫੈਕਟਰੀ ਬੰਦ ਕਰਵਾ ਕੇ ਰਹਿਣਾ। ਤੇ ਬੰਦ ਹੋਈ ਵੀ ਪਈ ਆ, ਤੇ ਕਿਸੇ ਵੀ ਹਾਲਤ ਦੇ ਵਿੱਚ ਫੈਕਟਰੀ ਨਹੀਂ ਚੱਲ ਰਹੀ।
ਤੁਸੀਂ ਕਹਿੰਦੇ ਜੀ ਅਸੀਂ ਚੱਲਣ ਨਹੀਂ ਦੇਣੀ ਕਿਸਾਨ ਜਥੇਬੰਦੀਆਂ, ਪਰ ਇਹ ਹੈ ਵੀ ਸਰਕਾਰ ਕਹਿੰਦੀ ਅਸੀਂ ਚਲਾ ਕੇ ਰਹਿਣਾ।
ਸਰਕਾਰ ਕਿਸ ਵਿਸ਼ ਤੇ ਚਲਾ ਲੂਗੀ ਕਿ ਜਨਤਾ ਜਿਹੜੀ ਆ, ਤੁਸੀਂ ਦੇਖ ਹੀ ਰਹੇ ਹੋ ਕਿੱਥੋਂ ਤੱਕ ਜਨਤਾ ਇੱਥੇ ਘੁੰਮ ਹਮਾ ਕੇ ਆ ਗਈ ਆ। ਅਸੀਂ ਦਿੱਲੀ ਠਿੱਕਰੀ ਬਾਰਡਰ ਦੇ ਉੱਤੇ ਜਿਸ ਦਿਨ ਗੁਰਪੁਰਬ ਸੀ, ਮੈਂ ਸੰਗਰਾਂਦ ਵਾਲੇ ਦਿਨ ਉੱਥੇ ਪਹੁੰਚਿਆ। ਸੰਗਰਾਂਦ ਵਾਲੇ ਦਿਨ ਮਤੀ ਦਾਸ ਸਤੀ ਦਾਸ ਉਹਨਾਂ ਦੀ ਅੰਸ਼ ਸਾਡੀ, ਅਸੀਂ ਸਾਡੇ ਵੱਡੇ ਵਡੇਰੇ, ਉਹਨਾਂ ਦੇ ਅੱਗੇ ਮੈਂ ਅਰਦਾਸ ਕੀਤੀ। ਮੈਂ ਕਿਹਾ ਜਨ ਕੀ ਅਰਦਾਸ ਕਦੇ ਜਾਏ ਨਾ ਬਿਰਥੀ, ਜੇ ਕੋਈ ਕਰੇ ਮਨ ਚਿੱਤ ਲਾ ਕੇ। ਸਾਡੇ ਹੀ ਮਨੋਂ ਚਿੱਤੋਂ ਅਰਦਾਸ ਕਰਦੇ ਆ ਤੇ ਅਰਦਾਸ ਕਦੇ ਸਾਡੀ ਬਿਰਥੀ ਨਹੀਂ ਜਾਂਦੀ। ਜਿਹੜਾ ਸਿੱਖ ਦਾ ਬੱਚਾ, ਉਹਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਫਿਰ ਅਸੀਂ ਉੱਥੋਂ ਪ੍ਰਸ਼ਾਦ ਕਰਾ ਕੇ ਆਪਣੇ ਗੁਰਦੁਆਰਾ ਸਾਹਿਬ ਅਸੀਂ ਆਏ ਵਾਪਸ, ਆਣ ਕੇ ਮੈਂ ਠਿੱਕਰੀ ਬਾਰਡਰ ਤੇ 2 ਮਿੰਟ ਵਾਸਤੇ ਟਾਈਮ ਲਿਆ। ਉੱਥੇ ਨੇਤੇ ਵੱਡੇ ਵੱਡੇ, ਹੁਣ ਵੀ ਇੱਥੇ ਨੇਤੇ ਵੱਡੇ ਵੱਡੇ ਬੋਲਦੇ ਆ, ਸਾਡੇ ਵਰਗਿਆਂ ਨਿੱਕਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ ਕਿ ਅਸੀਂ ਟਾਈਮ ਲੈਨੇ।
ਤੁਹਾਨੂੰ ਵੇਖੋ, ਅਸੀਂ ਅਕਾਲ ਚੈਨਲ ਤੇ ਟਾਈਮ ਦੇ ਰਹੇ ਹਾਂ, ਤੁਹਾਡੀ ਆਵਾਜ਼ ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਰਹੀ ਹੈ।
ਹਾਂਜੀ ਹਾਂਜੀ, ਤੁਸੀਂ ਸਾਨੂੰ ਚੈਨਲ ਤੇ ਬਹੁਤ ਬਹੁਤ ਧੰਨਵਾਦ ਮੇਰਾ ਵੀਰ, ਅੱਗੇ ਵੀ ਤੁਸੀਂ ਸਾਨੂੰ ਟਾਈਮ ਦਿੰਦੇ ਹੋ। ਅਸੀਂ
ਪਰ ਇਹ ਵੀ ਉਹਨਾਂ ਨੇ ਆਹ ਜਿਹੜੀ ਆਵਾਜ਼ ਤੁਹਾਡੀ ਚੈਨਲ ਤੇ ਜਾ ਰਹੀ ਹੈ, ਇਹਨਾਂ ਨੇ ਇਹ ਵੀ ਬੰਦ ਕਰਨ ਦਾ ਯਤਨ ਕੀਤਾ ਵੀ ਇੱਕ ਸਾਡਾ ਮੇਨ ਪੇਜ Akaal Channel ਦਾ 10-12 ਸਾਲ ਪੁਰਾਣਾ, ਜਿਹਦੇ ਤੇ 20 ਲੱਖ ਬੰਦਾ ਜੁੜਿਆ ਸੀ, ਪੰਜਾਬ ਸਰਕਾਰ ਨੇ, ਭਾਰਤ ਸਰਕਾਰ ਨੇ ਬਿਨਾਂ ਨੋਟਿਸ ਬੰਦ ਕਰਤਾ, ਉਹਨੂੰ ਕਿਵੇਂ ਵੇਖਦੇ ਜੀ?
ਇਹਨਾਂ ਨੂੰ ਜਿਹੜੀ ਆ ਨਾ ਬੁਰੀ ਤਰ੍ਹਾਂ ਇਹਨਾਂ ਦੀ ਹਾਲਤ ਕਰਾਂਗੇ, ਜੇਕਰ ਇਹਨਾਂ ਨੇ ਤੁਹਾਡਾ ਚੈਨਲ ਬੰਦ ਕੀਤਾ, ਬਹੁਤ ਇਹਨਾਂ ਦੀ ਮੰਦੀ ਹਾਲਤ ਕਰਾਂਗੇ। ਪਰ ਇਹ ਤੁਹਾਨੂੰ ਤੁਰਤ ਚਾਲੂ, ਇਹਨਾਂ ਨੇ ਇਸ ਤਰ੍ਹਾਂ ਹੀ ਦਿੱਲੀ ਸਾਡੇ ਵੀ ਨਾਲ ਕੀਤਾ ਹੈਗਾ। ਦਿੱਲੀ ਸਾਡੀ ਜਿਹੜੀ ਹੈ ਮੋਬਾਈਲ ਬੰਦ ਕਰ ਦਿੱਤੇ ਗਏ, ਲੋਕਾਂ ਦੀ ਇਹ ਏਕਤਾ ਜਿਹੜੀ ਸੀ ਨਾ ਬਾਹਰ ਕਿਤੇ ਸਾਡਾ ਆਵਾਜ਼ ਜਾਣ ਤੋਂ ਬੰਦ ਕਰ ਦਿੱਤੀ ਗਈ, ਰੇਂਜ ਹੀ ਬੰਦ ਕਰ ਦਿੱਤੀ, ਟਾਵਰ ਲਿਆ ਕੇ ਉੱਥੇ ਲਾ ਦਿੱਤੇ। ਸਾਡੇ ਨਾਲ ਬਹੁਤ ਦੁਰਘਟਨਾ ਇਹਨਾਂ ਨੇ ਉੱਥੇ ਵੀ ਮਾੜੀਆਂ ਕੀਤੀਆਂ। ਇੱਥੇ ਤੇ ਜੇ ਸਿਰਫ ਤੁਹਾਡਾ ਚੈਨਲ ਹੀ ਬੰਦ ਕੀਤਾ, ਉਹਨੂੰ ਹੋਰ ਤਾਂ ਇਹਨਾਂ ਕੁਝ ਨਹੀਂ ਕੀਤਾ। ਸਾਨੂੰ ਉਹਨਾਂ ਜੇਲ੍ਹ 'ਚ ਵੀ ਚੁੱਕ ਕੇ ਸੁੱਟਿਆ। ਅਸੀਂ ਇੱਥੇ ਧਰਨੇ ਦੇ ਉੱਤੇ ਆ ਰਹੇ ਪਿਛਲੇ 18 ਪਰਚੇ ਸਾਡੇ ਤੇ ਵੀ ਹੋਏ ਜੀ।
ਬੜੇ ਪਰਚੇ ਹੋਏ ਨੇ ਇੱਥੇ ਵੀ। ਇੱਥੇ ਜਿਹੜਾ?
ਹਾਂਜੀ ਹਾਂਜੀ, ਅਸੀਂ ਜੇਲ੍ਹ ਦੇ ਵਿੱਚ।
ਇੱਥੇ ਵੀ ਹੋਏ ਨੇ?
ਹਾਂਜੀ ਹਾਂਜੀ, ਆਪਾਂ ਜੇਲ੍ਹ ਕੱਟ ਕੇ ਆਏ, ਹਫਤਾ ਰਹਿ ਕੇ ਆਏ ਉੱਥੇ।
ਨਹੀਂ, ਆਹ ਜਿਹੜਾ ਹੁਣ ਇਸ
ਨਹੀਂ, ਹਾਂ ਹਾਂ, ਇਹ ਤੇ ਹਫਤਾ ਰਹਿ ਕੇ ਆਏ
ਸਾਨੂੰ ਹੀ ਚੱਕਿਆ ਸੀਗਾ ਜੀ, ਆਪਾਂ ਨੂੰ ਹੀ ਚੱਕਿਆ ਸੀ ਉੱਥੋਂ ਜਿਹੜਾ ਫਰੰਟ ਤੇ ਸੋਢੀ ਵਾਲੇ ਲੰਗਰ ਤੋਂ ਮੈਨੂੰ ਹੀ ਚੱਕਿਆ ਸੀਗਾ ਜੀ।
ਜੇਲ੍ਹ 'ਚ ਤਸ਼ੱਦਦ ਵੀ ਹੋਇਆ ਕਿ ਨਹੀਂ?
ਨਹੀਂ ਜੀ, ਉੱਥੇ ਏਦਾਂ ਨਹੀਂ ਕਹਿ ਸਕਦੇ, ਪਰ ਇੱਥੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਜੀ।
ਬੀਬੀਆਂ ਭੈਣਾਂ ਤੂੰ?
ਹਾਂਜੀ ਹਾਂਜੀ, ਬੀਬੀਆਂ ਤੇ ਸਾਡਾ ਤੇ ਲੰਗਰ ਤੁਸੀਂ ਵੇਖਿਆ ਹੋਣਾ ਸੋਢੀ ਵਾਲੇ ਦਾ, ਆਪਣਾ ਸੋਢੀ ਵਾਲਾ ਲੰਗਰ ਹੈ ਇੱਥੇ, ਤੇ ਸਾਰੇ ਲੰਗਰ ਵਰਤਾ ਦੇ। ਮੈਂ ਚਾਹ ਦਾ ਸਾਡਾ ਲੰਗਰ ਹੈ ਤੇ ਚਾਹ ਦੀ ਸੇਵਾ ਕਰਦੇ ਨੂੰ ਬੰਦਿਆਂ ਨੇ ਚੱਕਿਆ ਸਾਡੇ।
ਅੱਛਾ।
ਹਾਂ, ਤੇ ਸਾਡੇ ਕੋਈ ਤੇ ਸਾਡਾ ਤਾਂ ਹੈਗਾ ਵੀ ਇੱਕ ਕਿਲੋਮੀਟਰ ਦੂਰ ਤੇ ਆ।
ਤੇ ਕਿੰਨੀਆਂ ਧਾਰਾਂ ਲਾ
ਸਾਡੇ ਤੇ ਜੀ? ਸਾਡੇ ਤੇ ਇਹ ਜਿਹੇ ਧਾਰਾਵਾਂ ਲਾਈਆਂ ਤੇ ਸਾਡਾ ਤਾਂ ਖਿਆਲ ਹੀ ਨਹੀਂ ਹੈਗਾ ਜੀ।
8-9 ਧਾਰਾਂ ਲਾ ਦਿੱਤੀਆਂ।
ਸਾਨੂੰ ਤਾਂ ਕਹਿਣ ਦਾ ਮਤਲਬ ਪਿਸਤੌਲ ਤੱਕ ਦੇ ਪਰਚੇ ਪਏ ਹੋਏ ਨੇ ਜੀ। ਤੇ ਸਾਰੇ ਇੱਕ ਰੋਡ ਜਾਂ ਰੋਡ ਤੋਂ ਤਾਂ ਅਸੀਂ ਹੈਗੇ ਵੀ ਨਹੀਂ, ਇੱਕ ਸਾਈਡ ਵਾਲਾ ਜਿਹੜਾ ਰੋਡ ਹੈ ਜਿਹੜਾ ਇਧਰ ਨੂੰ ਆਉਂਦਾ ਫੈਕਟਰੀ ਵਾਲਾ, ਉਸ ਰੋਡ ਤੇ ਹੈ ਜੀ, ਤੇ ਵੱਡੇ ਰੋਡ ਦੇ ਪਰਚੇ ਪਏ ਹੋਏ ਨੇ ਜੀ।
ਤੇ ਕਿਹੜੀ ਜੇਲ੍ਹ 'ਚ ਰੱਖਿਆ ਤੁਹਾਨੂੰ?
ਇਹ ਫਿਰੋਜ਼ਪੁਰ ਵਾਲੀ ਜਿਹੜੀ ਇੰਟਰ, ਹਾਂਜੀ ਹਾਂਜੀ, ਸੈਂਟਰ ਜੇਲ੍ਹ ਜੀ।
ਸਾਰੇ ਫਿਰੋਜ਼ਪੁਰ?
ਹਾਂਜੀ ਹਾਂਜੀ, ਆ ਸਾਰੇ ਆ।
ਵੀ ਸੀਗੇ ਫਰੀਦਕੋਟ?
ਨਹੀਂ ਨਹੀਂ, ਅਸੀਂ ਸਾਰੇ 42 ਜਣੇ ਜੀ ਫਿਰੋਜ਼ਪੁਰ ਚ ਸੀ।
ਜਿਹੜੇ 40 ਬੰਦੇ ਸੀਗੇ ਤੇ ਦੋ ਸਾਡੇ ਨਾਲ ਬੀਬੀਆਂ ਸੀ।
ਤੁਸੀਂ ਵੀ?
ਹਾਂਜੀ ਹਾਂਜੀ, ਅਸੀਂ 40 ਜਣੇ ਅਸੀਂ। ਸਾਨੂੰ ਜਦੋਂ ਇਹਨਾਂ ਨੇ ਆਖਿਆ ਵੀ ਤੁਸੀਂ ਗੱਡੀ ਦੇ ਵਿੱਚ ਬੈਠੋ, ਤੁਹਾਨੂੰ ਅਸੀਂ ਧਰਨੇ ਦੇ ਉੱਤੇ ਆਪ ਛੱਡ ਆਉਂਦੇ ਹਾਂ, ਤੇ ਇਹਨਾਂ ਨੇ ਕੀ ਕੀਤਾ ਕਿ ਜਦੋਂ ਸਾਨੂੰ ਥੋੜ੍ਹਾ ਬੰਦਿਆਂ ਨੂੰ ਜਿਹੜੇ ਆਗੂ ਸੀ ਸਾਨੂੰ ਫੜ ਲਿਆ ਤੇ ਮਗਰ ਉਹਨਾਂ ਨੂੰ ਕੁੱਟਮਾਰ ਸ਼ੁਰੂ ਕਰ ਦਿੱਤੀ। ਕੋਈ ਸਾਡੇ ਖਾਂਦਿਆਂ ਹੀ ਖਾਂਦੇ ਆ ਤੇ ਸਾਡਾ ਹੀ ਪੀਂਦੇ ਆ ਤੇ ਸਾਨੂੰ ਡਾਂਗਾ ਮਾਰਦੇ। ਇਹਨਾਂ ਨੂੰ ਚਾਹੀਦੇ ਪੁਲਿਸ ਵਾਲਿਆਂ ਨੂੰ ਕਿ ਸਾਡੇ ਮੁੰਡੇ, ਅਸੀਂ ਇਹਨਾਂ ਨਾਲ ਲੜਦੇ ਚੰਗੇ ਨਹੀਂ ਲੱਗਦੇ, ਇਹਨਾਂ ਦੇ ਹੱਥ ਉੱਤੇ ਚੰਗਾ ਚੱਕਦੇ ਚੰਗੇ ਨਹੀਂ ਲੱਗਦੇ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ ਕਿ ਜਿਹੜੇ ਸਾਡੇ
ਉਦੋਂ ਬਾਅਦ ਤੁਹਾਡੇ ਜਥੇਬੰਦੀਆਂ ਡਾਂਗ ਸੋਟਾ ਘੁਮਾਇਆ ਸੀ।
ਮੈਂ ਡਾਂਗ ਫੋਟਾ, ਇੱਕ ਵਿਚਾਰਾ ਬਜ਼ੁਰਗ ਤੁਰਿਆ ਆ ਰਿਹਾ ਸੀ, ਉਹਦੇ ਫਿਰ ਇਹਨਾਂ ਨੇ ਡਾਂਗ ਮਾਰੀ। ਉਹਨੇ ਆਖਿਆ ਵੀ ਮੈਂ ਹੱਥ ਜੋੜਿਆ, ਮੈਨੂੰ ਜਾ ਲੈਣ ਦਿਓ, ਤਾਂ ਕੁਛ ਨਹੀਂ ਮੈਂ ਤੁਹਾਡੇ ਨਾਲ, ਸਾਡਾ ਕੋਈ ਹੁਣ ਫੈਕਟਰੀ ਆ ਬੰਦ ਕੀਤੀ ਆ, ਅਸੀਂ ਕੋਈ ਕਿਸੇ ਤੋੜ ਭੰਨ ਕੀਤੀ ਹੈ? ਕੋਈ ਬੰਦਾ ਨਹੀਂ ਸਾਨੂੰ ਕਹਿ ਸਕਦਾ ਵੀ ਇਹਨੇ ਤੋੜ ਭੰਨ ਕੀਤੀ ਆ। ਅਸੀਂ ਪਿੱਛੋਂ ਬੜੇ ਗੁੱਸੇ ਨਾਲ ਆਉਂਦੇ ਆ ਤੇ ਇੱਥੇ ਆਣ ਕੇ ਪਾਣੀ ਤਰ੍ਹਾਂ ਪੀ ਜਾਂਦੇ ਆ ਕਿ ਅਸੀਂ ਕਿਸੇ ਕਿਸਮ ਦਾ ਨੁਕਸਾਨ ਨਹੀਂ ਕੀਤਾ, ਇੱਥੇ ਸ਼ਾਂਤਮਈ ਬੈਠੇ ਆ। ਤੇ ਜੇ ਸ਼ਾਂਤਮਈ ਆਇਆਂ ਨੂੰ ਫਿਰ ਵੀ ਕੋਈ ਡਾਂਗ ਮਾਰੇ, ਉਹਨੂੰ ਬਜ਼ੁਰਗ ਨੂੰ ਇਹਨਾਂ ਡਾਂਗ ਮਾਰੀ, ਉਹਦੇ ਹੱਥ ਦੇ ਉੱਤੇ, ਹੱਥ ਤੇ ਉਹਨੇ ਸਹਿ ਲਈ। ਉਹਨੇ ਆਖਿਆ ਪਿੱਛੇ ਹਟ ਜਾਓ। ਜਦੋਂ ਉਹਦਾ ਵਿਚਾਰੇ ਦਾ ਹੱਥ ਟੁੱਟਾ, ਉਹਨੇ ਫਿਰ ਆਪਣੀ ਡਾਂਗ ਦਾ ਕਲਾਬਾਦ ਦਿਖਾਈ। ਹੁਣ ਵੀ ਅਸੀਂ ਡਾਂਗਾਂ ਝੋਟੇ ਨਾਲ ਲੈ ਕੇ ਆਏ, ਅਸੀਂ 8 ਡਾਂਗਾਂ ਸਾਡੇ ਕੋਲੇ, ਜੀਪ ਸੀਗੀ ਸਾਡੇ ਕੋਲੇ। ਜਦੋਂ ਇਹਨਾਂ ਨੇ ਸਾਰੇ ਪਿੱਛੇ ਗਾਦੜੀ ਵਾਲੇ ਚੌਂਕ ਦੇ ਵਿੱਚ ਘੇਰਿਆ ਤੇ ਡਾਂਗਾਂ ਵੀ ਸਾਡੀਆਂ ਫੜ ਲਈਆਂ, ਜੀਪ ਵੀ ਜ਼ਬਤ ਕਰ ਲਈ। ਤੇ
ਆਪਣਾ ਝੰਡਿਆਂ ਡਾਂਗਾਂ ਮੋਟੀਆਂ ਪਾ ਲਈਆਂ?
ਨਹੀਂ ਜੀ, ਡਾਂਗਾਂ ਤਾਂ ਉਹੀ ਸਾਡੇ ਕੋਲੇ ਅਸੀਂ, ਚਲੋ ਇਹਨਾਂ ਨੇ ਰੱਖ ਲਈਆਂ ਸਾਡੀਆਂ, ਕੋਈ ਗੱਲ ਨਹੀਂ। ਅਸੀਂ ਉਹਨੂੰ ਆਖਿਆ ਥਾਣੇਦਾਰ ਨੂੰ ਵੀ ਸਾਡੀਆਂ ਡਾਂਗਾਂ ਦੇ ਦਿਓ ਤਾਂ ਤੁਸੀਂ ਇੰਜ ਨਾ ਕਰੋ, ਤੁਸੀਂ ਸਾਡੇ ਭਰਾ ਜੋ, ਤਾਂ ਅਸੀਂ ਤੁਹਾਡੇ ਤੇ ਹੱਤਿਆਚਾਰ ਨਹੀਂ ਕਰਨੇ ਚਾਹੁੰਦੇ, ਤਾਂ ਪਰ ਜੇ ਤੁਸੀਂ ਉਸ ਤਰ੍ਹਾਂ ਹੀ ਕਰਾਉਣੀ ਚਾਹੁੰਦੇ ਤਾਂ ਵੇਖ ਲਓ, ਤੁਹਾਡੀ ਮਰਜ਼ੀ ਹੈ।
ਤੁਹਾਡੇ ਡੰਡੇ ਜਿਹੜੇ ਸੀ ਨਾ, ਉਗਰਾਹਾਂ ਗਰੁੱਪ ਖੋਹ ਲਿਆ ਸੀ ਵਾਹਵਾ।
ਨਹੀਂ ਜੀ ਨਹੀਂ, ਅਸੀਂ ਤਾਂ ਪਿੰਡਾਂ 'ਚੋਂ ਨਾ ਅਜੇ ਆ ਹੀ ਰਹੇ, ਜਿੱਦਾਂ ਬਲਦੇਵ ਸਿੰਘ ਜੀਰਾ ਦੇ ਘਰ ਦੇ ਉੱਪਰ ਰੇਡ ਹੋਈ ਸੀਗੀ, ਸਾਨੂੰ ਮੈਸੇਜ ਗਿਆ ਵੀ ਆਪਣੇ ਪ੍ਰਧਾਨ ਦੇ ਘਰ ਦੇ ਉੱਪਰ ਰੇਡ ਹੋਈ ਆ ਵੀ ਪਹੁੰਚੋ। ਅਸੀਂ ਰਸਤੇ 'ਚੋਂ ਆਏ ਤੇ ਸਾਨੂੰ ਪੁਲਿਸ ਨੇ ਕਾਫੀ ਬਲ ਪ੍ਰਯੋਗ ਕਰਕੇ ਰੋਕਿਆ। ਟੇਢੇ ਮੇਢੇ ਰਸਤਿਆਂ ਥਾਣੀ ਅਸੀਂ ਬਲਦੇਵ ਸਿੰਘ ਜੀਰਾ ਦੇ ਘਰੇ ਪਹੁੰਚਣ 'ਚ ਸਫਲ ਹੋ ਗਏ। ਉਸ ਤੋਂ ਬਾਅਦ ਕਾਫੀ ਇੱਥੇ ਮੋਰਚੇ ਤੇ ਹਫੜਾ ਦਫੜੀ ਸਾਡੀ, ਉੱਤੋਂ ਜਥੇਬੰਦੀ ਦਾ ਆਰਡਰ ਸੀਗਾ ਵੀ ਮੋਰਚੇ ਤੇ ਪਹੁੰਚੋ। ਕਾਫੀ ਸਾਡੇ ਨਾਲ ਦੇ ਸਾਥੀ ਇੱਥੇ ਯਾਨੀ ਕਿ ਵਾਹਣਾ ਵੇਚਦੀ ਵੱਟਾਂ ਉੱਤੋਂ ਦੀ ਮੋਰਚੇ ਤੇ ਪਹੁੰਚ ਗਏ, ਪਰ ਸਾਡੇ ਮਨ ਦੀ ਦਿਲੀ ਇੱਛਾ ਸੀਗੀ ਵੀ ਅਸੀਂ ਪੈਦਲ ਨਹੀਂ ਜਾਣਾ, ਜਦੋਂ ਜਾਣਾ ਤੇ ਟਕਰਾਅ ਕਰਕੇ ਜਾਣਾ। ਉਸ ਤੋਂ ਬਾਅਦ ਪੁਤਲਾ ਫੂਕਣ ਦਾ ਪ੍ਰੋਗਰਾਮ ਹੋ ਗਿਆ। ਉੱਥੋਂ ਜਦੋਂ ਪੁਤਲਾ ਫੂਕ ਕੇ ਚੱਲੇ ਤੇ ਕਾਫੀ ਤਾਂ ਪਿੰਡਾਂ ਨੂੰ ਲੋਕ ਚਲੇ ਗਏ, ਕਾਫੀ ਜਥੇਬੰਦੀਆਂ ਦੇ ਤੇ ਅਸੀਂ ਉੱਥੇ 10 ਕੁ ਪ੍ਰਾਣੀ ਰਹਿ ਗਏ ਸੀਗੇ ਤੇ ਪੁਲਿਸ ਨਾਲ ਸਾਡੀ ਝਪਟ ਵੀ ਹੋਈ ਤੇ ਸਾਨੂੰ ਕਹਿੰਦੇ ਵੀ ਤੁਸੀਂ ਵਾਪਸ ਜਾਓ।
ਜੀ,
ਅਸੀਂ ਕਿਹਾ ਵੀ ਵਾਪਸ ਨਹੀਂ ਅਸੀਂ ਜਾਣਾ। ਉੱਥੋਂ ਪੁਲਿਸ ਨਾਲ ਝਪਟ ਕਰਕੇ ਤੇ ਸਾਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਉੱਥੋਂ ਲੈ ਕੇ ਸਦਰ ਥਾਣੇ, ਸਦਰ ਥਾਣੇ ਤੋਂ ਫਿਰ ਸੈਂਟਰ ਜੇਲ੍ਹ ਲੈ ਗਏ
ਜੀ। ਜੀ। ਤੁਸੀਂ ਵੀ ਨਾਲ ਸੋ?
ਹਾਂਜੀ ਹਾਂਜੀ, ਨਾਲ ਖੁਦ।
ਕਿੰਨੇ ਜਣੇ ਹੋ?
ਅਸੀਂ 41 ਜਣੇ ਸੀ।
42 ਜਣੇ ਸੀਗੇ ਜੀ।
ਇੱਕੋ ਜਥੇਬੰਦੀ?
ਹਾਂਜੀ, ਨਹੀਂ, 14 ਬੰਦੇ ਕ੍ਰਾਂਤੀਕਾਰੀ ਦੇ ਸੀਗੇ ਤੇ 3 ਬੰਦੇ ਸੀਗੇ, 4 ਇਹਨਾਂ ਦੇ ਹੈਗੇ ਸੀ ਆਪਣੇ ਜਿਹੜਾ ਖੋਸਾ ਦੇ ਬੰਦੇ, 2-3 ਰਾਜੇਵਾਲ ਦੇ ਬੰਦੇ ਸੀ।
ਪਰਚੇ ਰੱਦ ਹੋ ਗਏ ਕਿ ਨਹੀਂ?
ਪਰਚੇ ਵੈਸੇ ਤਾਂ ਅਸੀਂ ਨਾ ਪਰਚੇ ਇੱਥੇ ਸਾਨੂੰ ਜਾਣ ਲੱਗਿਆ ਪਤਾ ਲੱਗਾ ਤੇ ਨਾ ਆਉਣ ਲੱਗਿਆ ਪਤਾ ਲੱਗਾ, ਪਰ ਉਹਨੇ ਪੁਲਿਸ ਵਾਲੇ ਨੇ
ਇੱਥੇ ਜਥੇਬੰਦੀਆਂ ਨੇ ਕਹਿਤਾ ਇਹ ਪਹਿਲੀ ਗੱਲ ਤਾਂ ਚੱਲੂਗੀ ਜੇ ਸਾਡੇ ਸਾਰੇ ਸਿੰਘ ਰਹੇ।
ਹਾਂਜੀ ਹਾਂਜੀ, ਤੇ ਦੂਸਰੇ ਨੰਬਰ ਤੇ ਉਹਨਾਂ ਨੇ ਸਾਡੀ ਇੰਟਰਵਿਊ ਲਈ ਉੱਥੇ ਜਾ ਕੇ ਵੀ ਜੇਲ੍ਹ ਦੇ ਵਿੱਚ ਵੀ ਉਹਨਾਂ ਨੇ ਆਖਿਆ ਵੀ ਤੁਹਾਡੇ ਤੇ 9 ਧਾਰਾਂ ਲੱਗੀਆਂ। ਮੈਨੂੰ ਆਂਹਦੇ ਵੀ ਤੇਰੇ ਤੇ ਪਿਸਤੌਲ ਦਾ ਪਰਚਾ ਪਾਇਆ ਹੈ ਤੇ ਦੱਸ ਤੇਰੇ ਕੋਲ ਕਿਹੜਾ ਹਥਿਆਰ ਸੀ। ਮੈਂ ਕਿਹਾ ਜੇ ਸਾਡੇ ਕੋਲ ਹਥਿਆਰ ਹੁੰਦਾ ਤਾਂ ਤੁਹਾਡੇ ਬੰਦਿਆਂ ਨੂੰ ਤੁਹਾਨੇ ਚੁੱਕ ਚੁੱਕ ਕੇ ਲਿਆਉਣਾ ਸੀ, ਤਾਂ ਸਾਨੂੰ ਨਹੀਂ ਤੁਸੀਂ ਚੁੱਕ ਕੇ ਲਿਆਉਂਦੇ, ਫਿਰ ਤੁਸੀਂ ਲਿਆ ਕੇ ਸਾਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਤੁਸੀਂ ਸ਼ਰਮ ਕਰੋ ਕੋਈ ਨਾ ਕੋਈ। ਆਂਦਾ ਜੀ ਨਹੀਂ, ਤੁਸੀਂ ਸਾਡੇ ਸਾਂਝੇ ਮੋਰਚੇ ਵਾਸਤੇ ਬੈਠੇ ਹੋ। ਬਾਹੇ ਨਹੀਂ ਕਹਿ ਕੇ ਮੁੜ ਕੇ ਚੁੱਪ ਸ਼ਾਂਤ ਹੋ ਗਏ। ਉਹਨਾਂ ਨੂੰ ਬੜਾ ਬੁਰੀ ਤਰ੍ਹਾਂ ਮੈਂ ਅੱਗੋਂ ਜਾ ਕੇ ਜਵਾਬ ਦਿੱਤਾ ਵੀ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਜੇ ਸਾਡੇ ਭਰਾ ਹੁਣ ਮੇਰੇ ਭਤੀਜੇ ਆ ਪੁਲਿਸ ਦੇ ਵਿੱਚ ਆ, ਮੇਰੇ ਚਾਚੇ ਦੇ ਮੁੰਡੇ ਇੱਥੇ 2 ਥਾਣੇਦਾਰ ਲੱਗੇ ਆ, ਤੇ ਜੇ ਸਾਡਾ ਹੀ ਖਾਂਦੇ ਆ ਤੇ ਸਾਡਾ ਹੀ ਪੀਣ ਤੇ ਗੱਲ ਮਾੜੀ ਨਾ ਇਹਨਾਂ ਦੇ ਵਾਸਤੇ, ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ,
ਹਰਾਮ ਨਹੀਂ ਕਰਨਾ ਚਾਹੀਦਾ।
ਹਾਂਜੀ ਸਾਹਿਬ ਜੀ, ਦੇਖੋ ਜਿੱਦਾਂ ਆਪਣੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਆ ਅਸੀਂ ਤਾਂ ਉਹ ਸਾਹਿਬਜ਼ਾਦਿਆਂ ਦੀ ਚਲਾਈ ਲੀਹ ਤੇ ਚੱਲਣ ਦੀ ਕੋਸ਼ਿਸ਼ ਕੀਤੀ।
ਹਾਂਜੀ ਜੀ,
ਇਹਨਾਂ ਨੇ ਜ਼ਬਰ ਸਾਡੇ ਤੇ ਬਹੁਤ ਕੀਤਾ, ਪਰ ਅਸੀਂ ਸਬਰ ਨਾਲ ਮੁਕਾਬਲਾ ਕਰ ਰਹੇ ਸੀ।
ਜੀ ਜੀ।
ਹੁਣ ਤੀਕਰ ਵੀ ਸਾਡਾ ਸਬਰ ਪਰਖ ਰਹੇ ਆ। ਇਸ ਤੋਂ ਬਾਅਦ ਵੀ ਚਲੋ ਜੇ ਸਰਕਾਰਾਂ ਸਮਝਣ ਤੇ ਠੀਕ ਆ, ਨਹੀਂ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਸਾਡੀ ਪਿੱਠ ਤੇ ਪਿੱਛੇ ਖੜਾ ਜੀ।
ਜੀ ਜੀ ਜੀ।
ਕਦੇ ਵੀ ਚੱਪੜ ਚਿੜੀ ਮੈਦਾਨ ਬਣ ਸਕਦੇ ਇੱਥੋਂ ਦੇ।
ਓਕੇ।
ਬਾਕੀ ਕੰਧ ਤੇ ਲਿਖਿਆ ਸਰਕਾਰਾਂ ਪੜ੍ਹ ਲੈਣ। ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਇਹ ਲੋਕ ਘਰਾਂ ਨੂੰ ਵਾਪਸ ਜਾਣ ਵਾਲੇ ਨਹੀਂਗੇ। ਇਹ ਗਾਂਹ ਨੂੰ ਹੀ ਜਾਣਗੇ, ਪਿੱਛੇ ਨੂੰ ਮੁੜਨ ਵਾਲੀਆਂ ਫੌਜਾਂ ਨਹੀਂ ਹੈਗੀਆਂ ਗੁਰੂ ਦੀਆਂ।
ਇਹ ਦਿੱਲੀ ਦੇ ਉਹੀ ਜਰਨੈਲ ਨੇ ਜਿਹੜੇ ਸਾਲ ਸਾਲ ਟ੍ਰੇਨਿੰਗ ਲਾ ਕੇ ਆਏ ਨੇ। ਸਰਕਾਰ ਨੇ ਹਰੇਕ ਤਰੀਕਾ ਅਪਣਾ ਲਿਆ ਜੀ, ਘਰਾਂ 'ਚੋਂ ਛਾਪੇ ਮਾਰ ਲਏ, ਪਰਚੇ ਕਰਤੇ, ਜੇਲ੍ਹਾਂ 'ਚ ਸੁੱਟ ਲਿਆ, ਪਰ ਉਹ ਕਹਿੰਦੇ ਵੀ ਇਹੀ ਕੰਧ ਤੇ ਲਿਖਤਾ ਵੀ ਇਹ ਤੇ ਫੈਕਟਰੀ
ਕਿਉਂ ਜਾਣਗੇ ਜੀ? ਇਹਨਾਂ ਨੇ ਚਾਹ ਦਾ ਲੰਗਰ ਲਾਇਆ, ਚਾਹ ਉੱਥੋਂ ਕੋਈ ਛਕੇ, ਇਹਨਾਂ ਨੂੰ ਵਿਚਾਰਿਆਂ ਨੂੰ ਕੁੱਟਣਾ, ਜੇਲ੍ਹਾਂ 'ਚ ਸੁੱਟਣਾ, ਲਿਖਿਆ ਕਿਹੜੀ ਕਿਤਾਬ ਦੇ ਵਿੱਚ ਆ? ਇੱਕ ਬੰਦਾ ਤਾਂ ਪੁੰਨ ਕਰਦਾ। ਵੇਖੋ ਘਰਾਂ 'ਚੋਂ ਦੁੱਧ ਕਿਸੇ ਨੇ ਗਲਾਸ ਪਾਉਣਾ, ਕਿਸੇ ਨੇ ਕਿਲੋ ਪਾਉਣਾ, ਕਿਸੇ ਨੇ 5 ਕਿਲੋ ਪਾਉਣਾ, ਤੇ ਅੱਗੋਂ ਉਹਨਾਂ ਦਾ ਟੈਂਟ ਖੇੜ ਗਏ। ਤਾਂ ਕਿਸੇ ਕਿਤਾਬ ਦੇ ਵਿੱਚ ਲਿਖਿਆ ਹੀ ਨਹੀਂ, ਸਾਡੀ ਸਿੱਖ ਇਤਿਹਾਸ ਦੇ ਵਿੱਚ ਹੀ ਨਹੀਂ ਲਿਖਿਆ।
ਬਿਲਕੁਲ।
ਇਹ ਸਿਰਫ ਸਿੱਖ ਆ ਇੱਕ ਜਿਹੜਾ ਦਾਨ ਕਰ ਰਿਹਾ।
ਆਮ ਆਦਮੀ ਸਰਕਾਰ ਜਿਹੜੀ ਕਹਿੰਦੀ ਚਲੋ ਰਵਾਇਤੀ ਆਪਾਂ ਨੇ ਲੁੱਟਦੇ ਕੁੱਟਦੇ ਨੇ, ਇਹ ਤੇ ਆਮ ਲੋਕਾਂ ਦੀ ਸਰਕਾਰ ਸੀ ਵੀ ਤੁਹਾਡੇ ਤੰਬੂ ਖੇੜੀ ਜਾਂਦੀਆਂ ਨੇ।
ਹਾਂਜੀ ਹਾਂਜੀ, ਇਹ ਵੇਖੋ ਜੀ, ਜਿਹੜੀ ਇਹ ਸਰਕਾਰ ਆ, ਇਹ ਕੇਜਰੀਵਾਲ ਸਾਹਿਬ ਪਹਿਲਾਂ ਅੰਨੇ ਹਜ਼ਾਰੇ ਨਾਲ ਹੀ ਧਰਨੇ ਤੇ ਬੈਠੇ ਸੀ, ਉੱਥੋਂ ਇਹ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਆ ਤੇ ਧਰਨੇ ਵਾਲਿਆਂ ਨੂੰ ਕੁੱਟਣ ਲੱਗ ਪਈ। ਕਿੱਡੀ ਮਾੜੀ ਜ਼ਿਆਦੇ ਗੱਲ ਆ।
ਉਹਨਾਂ ਨੇ ਗੈਰ ਸੰਵਿਧਾਨਕ ਧਰਨਾ ਹੈ।
ਨਹੀਂ ਜੀ, ਗੈਰ ਸੰਵਿਧਾਨਕ ਕਿਉਂ ਆ ਜੀ? ਗੁਰੂ ਘਰਾਂ ਦੇ ਵਿੱਚੋਂ ਗੰਦਾ ਪਾਣੀ ਨਿਕਲੇ। ਮੇਰੇ ਪਿੰਡ 3 ਬੰਦੇ ਕੈਂਸਰ ਨਾਲ ਪਏ ਆ ਤੇ 3 ਮਰ ਚੁੱਕੇ ਆ ਲੀਵਰ ਤੇ ਗੁਰਦੇ ਫੇਲ ਹੋ ਕੇ। ਚਲੋ ਮੈਂ ਸਨੇਰ ਪਿੰਡ ਦੀ ਤਸੱਲੀ ਦੇ ਸਕਦਾ ਆ, ਵੀਰ ਖੜੇ ਮੇਰੇ ਨਾਲ, ਚੱਲ ਵੜੋ ਇਹ ਗੈਰ ਸੰਵਿਧਾਨਕ ਨਹੀਂ ਗਾ, ਸਹੀ ਆ ਇਹ।
ਜੀ।
ਜਦੋਂ ਹੁਣ ਮੰਨ ਲਓ ਜੇ ਅਗਲਾ ਕਹਿੰਦਾ ਵੀ ਜੇ ਗੰਦਾ ਪਾਣੀ ਪੀ ਪੀ ਕੇ ਹੀ ਮਰਨਾ ਤੇ ਉਦੋਂ ਫਿਰ ਦੂਜੂ ਹੀ ਮਰ ਜਾਓ।
ਹਾਂ, ਵੀ ਜਿਵੇਂ ਵੀਰ ਨੇ ਗੱਲ ਕੀਤੀ ਏ ਵੀ ਬਿਮਾਰੀ ਨਾਲ ਮਰਨੋਂ ਚੰਗਾ ਲੜ ਕੇ ਮਰੀਏ।
ਹਾਂਜੀ ਹਾਂਜੀ। ਹੁਣ ਜਿਹੜਾ ਅੱਜ ਵਿਚਾਰਾ ਨੌਜਵਾਨ 35 ਸਾਲ ਦੀ ਉਮਰ ਦਾ, ਸਾਨੂੰ ਬੜਾ ਦੁੱਖ ਆ, ਛੋਟੇ ਛੋਟੇ ਬੱਚੇ ਛੱਡ ਕੇ ਚੱਲ ਗਿਆ।
ਛੋਟੇ ਬੱਚੇ,
ਉਹਨੂੰ ਦੇਖੋ ਬਿਮਾਰੀ ਇਹੋ ਜਿਹੀ ਲੱਗ ਗਈ ਤੂੰ ਬਚ ਨਹੀਂ ਸਕਿਆ ਕਿ ਸਾਡੇ ਵਿੱਚੋਂ ਵਿਛੋੜਾ ਦੇ ਗਿਆ। ਇਸੇ ਤਰ੍ਹਾਂ ਜਦੋਂ ਠਿੱਕਰੀ ਬਾਰਡਰ ਦੇ ਉੱਤੇ ਰਹਿੰਦੇ ਸੀ ਤੇ ਠਿੱਕਰੀ ਬਾਰਡਰ ਦੇ ਉੱਤੇ ਇੱਕ ਪਿੰਡ ਦੇ ਵਿੱਚ ਇੱਕ ਮੌਤ ਹੋ ਜੇ ਨਾ ਜੀ, ਤੇ ਬੜਾ ਵੱਡਾ ਘਾਟਾ ਪੈਂਦਾ, ਪੈਂਦਾ ਕਿ ਨਹੀਂ? ਸਾਰੇ ਪਿੰਡ ਨੂੰ ਅਫਸੋਸ ਹੁੰਦਾ ਜੀ। ਤੇ ਸਾਡੇ ਵਿੱਚ ਇੱਕ ਬੰਦਾ ਰੋਜ਼ ਦਾ ਹੀ ਚੱਲ ਜਾਂਦਾ ਸੀ ਠਿੱਕਰੀ ਬਾਰਡਰ ਦੇ ਉੱਤੇ, ਰੋਜ਼ ਦਾ ਸਾਨੂੰ ਘਾਟਾ ਪੈਂਦਾ ਸੀ। ਇੱਕ ਬੰਦਾ ਰੋਜ਼ ਬਲੀ ਦਾ ਦਾਨ ਚੜ੍ਹਦਾ ਸੀ। ਸਾਡਾ 750 ਬੰਦਾ ਉੱਥੇ ਹੀ ਜਾਨ ਗਵਾ ਕੇ ਆਏ। ਮੈਨੂੰ ਵੀ ਖੁਦ ਮੇਰੀ ਅੱਖ ਖਰਾਬ ਹੋ ਗਈ, ਮੈਂ ਲੈਂਚ ਧੂੰਆਂ ਜਿਹੜਾ ਸੀ ਸਾਡੇ ਉੱਤੇ ਤੱਤੇ ਪਾਣੀ ਸੁੱਟੇ ਉਹਨਾਂ ਨੇ, ਸੜਦੇ ਬਲਦੇ ਤੇ ਬੁਰੀ ਹਾਲਤ ਕੀਤੀ। ਫਿਰ ਸਾਡੇ ਉੱਤੇ ਜਿੰਨਾ ਵੀ ਉਹਨਾਂ ਨੇ ਐਟਮ ਬੰਬ ਜਿਹੜੇ ਪੈਰਾਂ ਦੇ ਵਿੱਚ ਅੱਗ ਲੱਗ ਗਈ, ਪੈਰਾਂ ਦੇ ਵਿੱਚ ਬਲਦੇ ਹੋਏ ਬੰਬ ਸੁੱਟੇ ਸਾਡੇ, ਵੀ ਇਹਨਾਂ ਨੂੰ ਕਿਸੇ ਤਰ੍ਹਾਂ ਵੀ ਪਿੱਛੇ ਮੋੜਨਾ। ਪਰ ਅਸੀਂ ਪਿੱਛੇ ਹਟਣ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਗਾਂਹ ਵਧਣ ਦੀ ਕੋਸ਼ਿਸ਼ ਕੀਤੀ। ਹੁਣ ਵੀ ਸਾਡੀ ਇਹੋ ਹੀ ਕੋਸ਼ਿਸ਼ ਆ ਕਿ ਅਸੀਂ ਪਿੱਛੇ ਨਹੀਂ ਹਟਣਾ। ਇਹ ਜਿਹੜੀ ਫੈਕਟਰੀ ਬੰਦ ਕਰਾਈ ਤੋਂ ਬਿਨਾਂ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਘਰ ਨੂੰ ਨਹੀਂ ਜਾ ਸਕਦੇ। ਤੇ
ਇਹ ਦੇਖੋ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਲੜਾਈ ਲੜ ਰਹੇ ਨੇ, ਪੌਣ ਪਾਣੀ ਦੀ, ਹਵਾ ਪਾਣੀ ਸਭ ਦਾ ਸਾਂਝਾ ਹੈ। ਜ਼ਮੀਨ ਕਿਸੇ ਦੀ ਵੱਧ ਘੱਟ ਹੋ ਸਕਦੀ, ਕਿਸੇ ਕੋਲ 4 ਮਰਲੇ ਵੱਧ ਤੇ ਕਿਸੇ ਕੋਲ ਘੱਟ ਏ, ਪਰ ਦਰਿਆਵਾਂ ਦੇ ਪਾਣੀ ਤੇ ਹਰੇਕ ਗਰੀਬ ਅਮੀਰ ਦਾ ਬਰਾਬਰ ਦਾ ਹੱਕ ਏ, ਅਸਮਾਨ ਤੇ ਬਰਾਬਰ ਦਾ ਹੱਕ ਏ, ਹਵਾ ਤੇ ਬਰਾਬਰ ਦਾ ਹੱਕ ਏ। ਔਰ ਹਵਾ ਪਾਣੀ ਦੀ ਲੜਾਈ ਲੜ ਰਹੇ ਨੇ। ਔਰ ਜਿਵੇਂ ਰਾਜਵੀਰ ਦੀ ਗੱਲ ਦੱਸੀ ਏ, ਇੱਕ 4 ਮਹੀਨੇ ਦੀ ਬੱਚੀ ਉਹ ਪਿੱਛੇ ਛੱਡ ਗਿਆ ਤੇ ਆਪਣੇ ਬਜ਼ੁਰਗ ਮਾਂ ਪਿਓ ਛੱਡ ਗਿਆ। ਅੱਜ ਉਹਨਾਂ ਦਾ ਸਹਾਰਾ ਕੌਣ ਏ? ਭਰ ਜਵਾਨੀ ਦੀ ਉਹਦੀ ਘਰ ਵਾਲੀ ਏ। ਸੋ ਇਹਨਾਂ ਦੀ ਮੌਤ ਦੀ ਜ਼ਿੰਮੇਵਾਰ ਕੌਣ ਹੈ? ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਪਏਗੀ। ਸਰਕਾਰ ਕਹਿੰਦੀ ਸੀ ਵੋਟ ਪਾਉਣਾ ਤੁਹਾਡਾ ਫਰਜ਼ ਹੈ, ਬਾਅਦ ਚ ਸਾਡੇ ਜ਼ਿੰਮੇਵਾਰੀਆਂ ਵੱਧ ਜਾਣਗੀਆਂ। ਕੀ ਆਹ ਜ਼ਿੰਮੇਵਾਰੀਆਂ ਨੇ? ਇੱਕ ਫੈਕਟਰੀ ਨੂੰ ਬਚਾਉਣ ਲਈ ਲੱਖਾਂ ਲੋਕਾਂ ਦੇ ਤੁਸੀਂ ਸਿਵੇ ਸੇਕ ਰਹੇ ਹੋ।
ਇੱਕ ਪੂੰਜੀਪਤੀ ਨੂੰ ਬਚਾਉਣ ਵਾਸਤੇ ਜੀ ਲੱਖਾਂ ਲੋਕਾਂ ਨੂੰ ਵੇਖੋ ਗਲਤ, ਹਾਂ, ਘਰੋਂ ਬੇਘਰ ਹੋ ਰਹੇ ਆ ਤੇ ਇੱਕ ਬੰਦੇ ਦੀ ਸਰਕਾਰ ਮਦਦ ਕਰ ਰਹੀ ਉਹਦੇ। ਡੱਲੇਵਾਲ ਸਾਹਿਬ ਨੇ ਵੀ ਇਹੀ ਪਾਇਆ ਸੀ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਪਰ ਸਰਕਾਰ ਨੇ ਸੋਚਿਆ ਨਹੀਂਗਾ।
ਸੋ ਵੇਖੋ, ਇਹ ਲੋਕ ਸਾਰੇ ਪੀੜਤ ਲੋਕ ਨੇ। ਸੋ ਮੈਂ ਕਹਿੰਦਾ ਵੀ ਹੋਰ ਵੀ ਜਥੇਬੰਦੀਆਂ ਨੇ ਤੇ ਸੋ ਇਹ ਸਾਰੇ ਜਿਹੜੇ ਨੇ ਪੰਜਾਬ ਤੇ ਜਿਹੜੇ ਹੋਰ ਨੇ ਜ਼ੁਲਮ ਜਿਹੜੇ ਨਵੀਂ ਸਰਕਾਰ ਵੱਲੋਂ ਜਾਂ ਪਹਿਲੀਆਂ ਸਰਕਾਰਾਂ ਵੱਲੋਂ ਜਿਹੜੇ ਮੁੱਢ ਬੰਨੇ ਗਏ ਸੀ। ਇੱਧਰ ਵੇਖੋ ਸਾਡੇ ਵੀਰ, ਉਹ ਦਿੱਲੀ ਵਾਲਾ ਜਿਹੜਾ ਬਿਲਕੁਲ ਅੰਦੋਲਨ ਉਵੇਂ ਲੱਗ ਰਿਹਾ, ਉਵੇਂ ਹੀ ਸਾਡੇ ਵੀਰ ਆ ਠੰਡ ਦੇ ਵਿੱਚ ਪੋਹ ਦੇ ਦਿਨ ਨੇ, ਅੱਗ ਸੇਕ ਰਹੇ ਨੇ। ਇੱਧਰ ਥਾਂ ਥਾਂ ਤੰਬੂ ਲੱਗ ਚੁੱਕੇ ਨੇ। ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਇਹ ਸੋ ਉਹਨਾਂ ਦਾ ਸੀ ਟੈਂਟ। ਇਹ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਪੰਜਾਬ ਪ੍ਰਧਾਨ ਜਿਹੜੇ ਨੇ, ਇਹ ਸੋ ਉਹਨਾਂ ਦਾ। ਸੋ ਇਹਨਾਂ ਦੇ ਆਗੂ ਸਹਿਬਾਨ ਵੀ ਨਾਲ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਜੀ, ਪੱਕੇ ਮੋਰਚੇ ਲੱਗ ਗਏ ਨੇ ਜੀ?
ਹਾਂਜੀ, ਪੱਕੇ ਮੋਰਚੇ ਲੱਗ ਗਏ ਜੀ।
ਲੰਮਾ ਚੱਲੂ ਅਜੇ ਸੰਘਰਸ਼?
ਲੰਬਾ ਚੱਲੇ, ਜਿੰਨਾ ਚਿਰ ਮੋਰਚਾ Zira Factory ਦਾ ਫਤਿਹ ਨਹੀਂ ਹੁੰਦਾ, ਇਹ ਲੰਬਾ ਚੱਲੇਗਾ ਜੀ।
ਪਰ ਜਿਵੇਂ ਵੇਖੋ ਰੋਜ਼ ਨੌਜਵਾਨਾਂ ਦੀ ਮੌਤ ਹੋ ਰਹੀ, ਅੱਜ ਵੀ ਰਾਜਵੀਰ ਵੀਰ ਦੀ ਮੌਤ ਹੋ ਗਈ ਹੈ, 4 ਮਹੀਨਿਆਂ ਦੀ ਬੱਚੀ ਉਹਦੀ।
ਹਾਂਜੀ ਹਾਂਜੀ, ਰਾਜਵੀਰ ਦੇ ਅੱਜ ਭੋਗ ਤੇ ਸਾਰੀ ਸੰਗਤ ਆਈ ਏ ਇਸ ਕਰਕੇ ਇਹ ਇੱਥੇ ਇੱਕ ਮੌਤ ਰਾਜਵੀਰ ਦੀ ਨਹੀਂ, ਬਹੁਤ ਲੋਕਾਂ ਘਰਾਂ ਦੇ ਵਿੱਚ ਲੋਕ ਬਿਮਾਰ ਪਏ ਨੇ, ਜਿੰਦਾ ਜ਼ਿੰਮੇਵਾਰ ਫੈਕਟਰੀ ਮਾਲਕ ਏ।
ਜੀ।
ਇਸ ਵਾਸਤੇ ਜਿੰਨਾ ਫੈਕਟਰੀ, ਇੱਕ ਹੀ ਫੈਕਟਰੀ ਨਹੀਂ, ਹੋਰ ਵੀ ਜੋ ਫੈਕਟਰੀਆਂ ਨੇ ਜਿਨ੍ਹਾਂ ਦੇ ਬੰਦ ਨਾ ਹੋ ਜਾਣਗੀਆਂ, ਓਨਾ ਚਿਰ ਮੋਰਚੇ ਚੱਲਣਗੇ
ਜੀ। ਹਾਂਜੀ, ਸਾਡੇ ਨਾਲ ਕਿਸਾਨ ਆਗੂ ਨੇ ਜੀ ਸਾਡੇ ਨਾਲ ਰਾਜੇਵਾਲ ਸਾਹਿਬ ਦੇ ਸਰਦਾਰ ਪ੍ਰਗਟ ਸਿੰਘ ਜੀ। ਹਾਂਜੀ, ਕਿਵੇਂ ਅੱਜ ਵੇਖਦੇ ਵੀ ਇੱਕ ਰਾਜਵੀਰ ਮੁੰਡਾ ਭਰ ਜਵਾਨੀ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਏ? ਥੋੜੇ ਦਿਨ ਪਹਿਲਾਂ ਚੈਨਲ ਤੇ ਕਹਿ ਰਹੇ ਵੀ ਮੇਰੀ ਜੇ ਮੌਤ ਹੁੰਦੀ ਇਹਦੇ ਦੀ ਜ਼ਿੰਮੇਵਾਰ ਫੈਕਟਰੀ ਮਾਲਕ ਹੋਏਗਾ। 4 ਮਹੀਨਿਆਂ ਦੀ ਬੱਚੀ ਪਿੱਛੇ ਛੱਡ ਜਾਂਦਾ, ਬਜ਼ੁਰਗ ਮਾਂ-ਬਾਪ ਨੇ, ਅੱਜ ਉਹਨਾਂ ਦਾ ਸਹਾਰਾ ਕੌਣ ਹੈ?
ਬਿਲਕੁਲ ਜੀ, ਇਹਦੋਂ ਵੱਡੇ ਸਬੂਤ ਸਰਕਾਰ ਨੂੰ ਕਿਹੜੇ ਚਾਹੀਦੇ ਆ, ਜਿਹੜਾ ਮਰਨ ਤੋਂ ਪਹਿਲਾਂ ਬੰਦਾ ਬਕਾਇਦਾ ਇੱਕ ਵੀਡੀਓ ਪਾਉਂਦਾ ਔਰ ਕਹਿੰਦਾ ਵੀ ਮੈਂ ਇਸ ਚੀਜ਼ ਤੋਂ ਪੀੜਤ ਹਾਂ। ਸਰਕਾਰ ਕਿਹੜੀਆਂ ਲੈਬਾਂ ਭਾਲਦੀ? ਜਦੋਂ ਅਸੀਂ ਮੋਟਰਾਂ ਚਲਾ ਕੇ ਸਾਹਮਣੇ ਕਹਿੰਦੇ ਆਣ ਕੇ ਲੈਬ ਤੇ ਟੈਸਟ ਕਰ ਲਓ ਤੁਸੀਂ, ਲੈਬਾਂ ਹੀ ਇੱਥੇ ਲੈ ਆਓ, ਫਿਰ ਵੀ ਜਾ ਕੇ ਕਹਿੰਦੇ ਆ ਉਹ ਨਹੀਂ ਜੀ ਪਾਣੀ ਠੀਕ ਆ। ਇਸ ਗੰਦੇ ਸਿਸਟਮ ਦੀ ਭੇਟ ਇੱਕ ਨਹੀਂ ਚੜਿਆ ਰਾਜਵੀਰ, ਬਹੁਤ ਜ਼ਿਆਦਾ ਇੱਥੇ ਨੌਜਵਾਨ ਮਰੇ ਔਰ ਪੂਰਾ ਮੈਂ ਸਮਝਣਾ ਪੰਜਾਬ ਕੀ ਦੇਸ਼ ਹੀ ਇਹਦੀ ਗ੍ਰਿਫਤ ਦੇ ਵਿੱਚ ਆ ਗਿਆ ਮੈਂ ਕੱਲ ਦੁਨੀਆ ਦਾ ਇੱਕ ਵਰਲਡ ਦਾ ਸਾਇੰਸਦਾਨ ਇੰਡੀਆ ਨੂੰ ਬਲੌਗ ਕਰਦਾ, ਮੈਂ ਉਹਦੀ ਇੰਟਰਵਿਊ ਸੁਣ ਰਿਹਾ ਸੀ ਔਰ ਕੈਨੇਡਾ ਦੀ ਧਰਤੀ ਤੇ ਇਸ ਵਕਤ ਉਹ ਸਰਕਾਰੀ ਜੌਬ ਕਰ ਰਿਹਾ, ਉਹ ਸਾਇੰਟਿਸਟ ਬਹੁਤ ਵੱਡਾ ਉਹ ਕਹਿ ਰਿਹਾ ਜਿਹੜੇ ਨਕਾਮਿਸ ਜਿਹੜੇ ਗੈਂਗਸਟਰ ਬਣ ਗਏ ਕਿ ਵੱਡੇ ਜਿਹੜੀਆਂ ਕਾਰਪੋਰੇਟ ਘਰਾਣੇ ਨੇ ਇਹ ਵਰਲਡ ਲੈਵਲ ਦੀ ਇਹ ਗੇਮ ਆ ਜੀ।
ਜੀ। ਜੀ। ਜੀ। ਜੀ,
ਇਹਦੇ 'ਚ ਵਰਲਡ ਲੈਵਲ ਤੇ ਇਹ ਸਾਰੇ ਦੇਖਦੇ ਆ ਵੀ ਕਿਹੜੀ ਦੇਸ਼ ਜਿਹੜਾ ਹੈ, ਕਿਹੜੇ ਦੇਸ਼ ਦੇ ਵਿੱਚ ਸਾਨੂੰ ਇੰਡਸਟਰੀ ਲਾਵਾਂਗੇ ਔਰ ਉੱਥੇ ਕਰਪਸ਼ਨ ਕਿੰਨੀ ਕੁ ਚੱਲਦੀ ਆ, ਵੀ ਮਹਿਕਮਾ ਉੱਥੇ ਲੀਡਰ ਔਰ ਜਿਹੜੇ ਸਰਕਾਰੀ ਮੁਲਾਜ਼ਮ ਉਹ ਕਰਪਸ਼ਨ ਕਿੰਨੀ ਲੈਂਦੇ ਆ, ਕਿਉਂਕਿ ਅਸੀਂ ਜਾ ਕੇ ਫੈਕਟਰੀਆਂ ਲਾਉਣੀਆਂ, ਅਸੀਂ ਪੋਲਿਊਟ ਕਰਨਾ ਉੱਥੇ ਥਾਂ ਨੂੰ, ਧਰਤੀ ਨੂੰ, ਪਾਣੀ ਨੂੰ।
ਜੀ।
ਜਿਹੜੇ ਦੇਸ਼ ਦੇ ਵਿੱਚ ਕਰਪਸ਼ਨ ਚੱਲਦੀ ਉੱਥੇ ਜ਼ਿਆਦਾ ਤਰਜੀਹ ਦਿੰਦੇ, ਇੰਡੀਆ ਵਰਗੇ ਮੁਲਕ, ਪਾਕਿਸਤਾਨ ਵਰਗੇ, ਉੱਥੇ ਆਣ ਕੇ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਇਹਨਾਂ ਨੂੰ ਟ੍ਰੀਟਮੈਂਟ ਪਲਾਂਟ ਤੇ, ਕਿਉਂਕਿ ਜਿਹੜਾ ਇੱਥੇ ਇਹਨਾਂ ਦੀ ਸਾਈਡ ਕੱਢ ਕੇ ਦੇਖੋ ਤੁਸੀਂ ਔਰ ਬੜੇ ਭਿਅੰਕਰ ਇਹਨਾਂ ਨੇ ਜਿਹੜੇ ਇੱਥੇ ਪ੍ਰੋਡਕਟ ਬਣਾ ਰਹੇ ਨੇ, ਜਿਵੇਂ ਸਾਇਨਾਈਡ ਸਾਇਨਾਈਡ, ਜਿਹੜੀ ਅਲਕੋਹਲ, ਸ਼ਰਾਬ ਔਰ ਕਈ ਕੁਝ ਪ੍ਰੋਡਕਟ ਬਿਊਟੀ ਪਾਰਲਰ ਦੇ, ਜਿਹੜੇ ਉਹ ਕੈਮੀਕਲਾਂ ਦੇ ਨਾਲ ਹੀ ਬਣਦੇ ਔਰ ਬਹੁਤ ਜ਼ਿਆਦਾ ਘਾਤਕ ਕੈਮੀਕਲ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਨ ਵਾਸਤੇ ਬਹੁਤ ਜ਼ਿਆਦਾ ਪੈਸਾ ਚਾਹੀਦਾ। ਇਹਨਾਂ ਨੇ ਇਹ ਥਾਵਾਂ ਚੁਣੀਆਂ ਇੰਡੀਆ ਦੇ ਵਿੱਚ ਵੀ ਜੇ ਸਭ ਤੋਂ ਪਹਿਲਾਂ ਲੀਡਰ ਪ੍ਰਿਸਟ ਇਹਨਾਂ ਨੇ ਪੈਸੇ ਦੇ ਕੇ ਉਹਨਾਂ ਤੋਂ ਮਨਜ਼ੂਰੀਆਂ ਲਈਆਂ। ਦੂਜੇ ਨੰਬਰ ਤੇ ਇਹਨਾਂ ਪੈਸੇ ਦੇ ਕੇ ਜਦੋਂ ਸਾਡਾ, ਮੈਂ ਸਭ ਤੋਂ ਦੋਸ਼ੀ, ਜਿਸ ਦਿਨ ਦਾ ਇੱਥੇ ਤੁਰਿਆ, ਮੈਂ ਸਭ ਤੋਂ ਵੱਡਾ ਦੋਸ਼ੀ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਸਮਝਦਾ, ਜਿਹਨੇ ਪੰਜਾਬ ਕੀ ਪੂਰੇ ਜਿੰਨੇ ਵੀ ਸਟੇਟਾਂ ਦੇ ਸਾਰੇ ਹੀ ਇਹ ਤੁਸੀਂ ਮੈਂ ਇਮਾਨਦਾਰੀ ਨਾਲ ਇੱਥੇ ਗੱਲ ਕਹਿਣਾ ਤੁਹਾਨੂੰ, ਤੁਸੀਂ ਪੰਜਾਬ ਦੀ ਸਾਰੀ ਇੰਡਸਟਰੀਆਂ ਜਾ ਕੇ ਚੈੱਕ ਕਰ ਲਓ, ਜੇ ਤੁਹਾਨੂੰ 99% ਟ੍ਰੀਟਮੈਂਟ ਪਲਾਂਟ ਬੰਦ ਨਾ ਮਿਲਣ, ਮੈਨੂੰ ਆਣ ਕੇ ਕਟਹਿਰੇ 'ਚ ਖਿਲਾਰ ਲਿਓ। ਸਾਰੇ ਟ੍ਰੀਟਮੈਂਟ ਪਲਾਂਟ ਬੰਦ ਨੇ। ਔਰ ਜਦੋਂ ਇਹ ਚੈਕਿੰਗ ਕਰਨ ਜਾਂਦੇ ਆ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਟੈਂਚੀ ਪੈਸੇ ਚਲੇ ਜਾਂਦੇ ਆ, ਇਹ ਚੈੱਕ ਤੱਕ ਨਹੀਂ ਕਰਦੇ ਜਾ ਕੇ ਪੋਲਿਊਸ਼ਨ ਕੰਟਰੋਲ ਬੋਰਡ। ਔਰ ਦੋਸ਼ੀ ਜਾਨ ਸਾਨੂੰ ਲੋਕਾਂ ਨੂੰ ਦੇਣੀ ਪੈਂਦੀ ਕਟਹਿਰੇ ਦੇ ਵਿੱਚ, ਫੇਰ ਪਰਚੇ ਸਾਡੇ ਤੇ ਵੀ ਇਹ ਗਲਤ ਕਰ ਰਹੇ, ਨਾਲੇ ਸਾਨੂੰ ਕੁੱਟਦੇ ਆ, ਨਾਲੇ ਸਾਨੂੰ ਮਾਰਦੇ ਆ, ਨਾਲੇ ਜਿਵੇਂ ਤੁਹਾਡਾ ਚੈਨਲ ਆ, 20 ਲੱਖ ਦੇ ਫਲੋਵਰ ਤੁਹਾਡੇ ਸੀ, 20 ਲੱਖ ਤੋਂ ਜ਼ਿਆਦਾ ਲੋਕ ਦੇਖਦੇ, ਮੇਰੀ ਗੱਲ ਨੂੰ 20 ਲੱਖ ਲੋਕ ਸੁਣਨਗੇ। ਔਰ ਇਹ ਕਹਿ ਰਹੇ ਡੈਮੋਕ੍ਰੇਸੀ ਦੇ ਵਿੱਚ ਚੌਥਾ ਪਿਲਰ ਗਿਣਿਆ ਗਿਆ, ਕਿਉਂਕਿ ਜਿਹੜੀ ਡੈਮੋਕ੍ਰੇਸੀ ਪੀਸਫੁਲ ਚੱਲਦੀਆਂ ਜਿਹੜੇ ਦੇਸ਼ ਦੀਆਂ, ਉਹਨੂੰ ਡੈਮੋਕ੍ਰੇਸੀ ਦਾ ਚੌਥਾ ਪਿਲਰ ਹੁੰਦਾ, ਸਤੰਭ ਹੁੰਦਾ ਹੈ ਚੌਥਾ ਸਤੰਭ। ਚੌਥੇ ਸਤੰਭ ਨੂੰ ਰੋਕਿਆ ਔਰ ਆਵਾਜ਼ ਜਿਹੜੀ ਸਾਡੀ ਇੱਥੇ ਸੜਕਾਂ ਦੇ ਗਲੀਆਂ ਕੂਚਿਆਂ ਤੋਂ, ਪਿੰਡਾਂ ਚੋਂ ਜਿਹੜੀ ਅਸੀਂ ਆਵਾਜ਼ ਬੁਲੰਦ ਕਰਦੇ ਹਾਂ, ਲੋਕਾਂ ਤੱਕ ਜਾਣੀ ਨਹੀਂ ਚਾਹੀਦੀ, ਕਿਉਂਕਿ ਐਜੀਟੇਸ਼ਨ ਜ਼ਿਆਦਾ ਨਾ ਮਗ ਜਾਵੇ। ਸਰਕਾਰ ਮੋਦੀ ਗਵਰਨਮੈਂਟ ਨੇ ਜਿਵੇਂ ਬੈਨ ਕੀਤੇ ਸੀ ਚੈਨਲ, ਉਵੇਂ ਹੀ ਇਹ ਪੰਜਾਬ ਸਰਕਾਰ ਵਾਲਾ bhagwant mann ਸੇਮ ਕਾਪੀ ਕਾਪੀ ਹੁੰਦੀ, ਕਿਉਂਕਿ ਮੀਡੀਆ ਤੇ ਜਦੋਂ ਤੁਸੀਂ ਦਬਾਅ ਪਾਓਗੇ ਚੌਥੇ ਪਿਲਰ ਤੇ, ਤੇ ਇਹਦਾ ਮਤਲਬ ਲੋਕਾਂ ਨੂੰ ਤੁਸੀਂ ਦਬਾ ਰਹੇ ਹੋ। ਇਹ ਦਬਾ ਰਹੇ, ਇਸ ਕਰਕੇ ਇਹਨਾਂ ਨੇ ਇਹ ਸਾਰੇ ਜਿਹੜੇ ਆ ਲਾਈਆਂ ਫੈਕਟਰੀਆਂ। ਇਹ ਤਾਂ ਫੈਕਟਰੀ ਅਸੀਂ ਬੰਦ ਕਰਾਉਣੀ ਕੋਈ ਦੁਨੀਆ ਦੀ ਤਾਕਤ ਨਹੀਂ, ਜਾਂ ਤਖਤ ਜਾਂ ਤਖਤਾ ਕਰਤਾਰ ਸਿੰਘ ਆ, ਉੱਥੇ ਮੈਂ ਬੋਲਦਾ ਹੁੰਦਾ ਸਾ ਦਿੱਲੀ, ਜਾਂ ਤਾਂ ਬੰਦ ਕਰਾ ਕੇ ਜਾਵਾਂਗੇ ਜਾਂ ਫਿਰ ਇੱਥੇ ਹੀ ਰਵਾਂਗੇ। ਇਹ ਦੂਜੀ ਨਹੀਂ ਕੋਈ ਗੱਲ, ਇਦਾਂ ਨਹੀਂ। ਜੇ ਉਹ ਸਿਆਣੇ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਜੇ ਦੁਸ਼ਮਣ ਗੋਲੀਆਂ ਗਿਣ ਕੇ ਮਾਰਦਾ ਨਹੀਂ ਤੇ ਲਾਸ਼ਾਂ ਅਸੀਂ ਵੀ ਕਦੀ ਗਿਣ ਕੇ ਚੁੱਕੀਆਂ ਨਹੀਂ ਹੈ, ਲਾਸ਼ਾਂ ਅਸੀਂ ਵੀ ਕਦੀ ਗਿਣ ਕੇ ਨਹੀਂ ਲੱਦਦੇ ਫਿਰ ਜੇ ਉਸ ਬੰਨੇ ਜ਼ਬਰ ਵਾਲੇ ਖਿਲਾਫ। ਪਰ ਇੱਕ ਸ਼ੁਭ ਸੰਕੇਤ ਜੀ, ਲੋਕਾਂ ਨੂੰ ਲੜਨ ਦਾ ਵੱਲ ਆ ਗਿਆ, ਕਿਉਂਕਿ ਜੇ ਉੱਥੋਂ ਅਸੀਂ ਟ੍ਰੇਨਿੰਗ ਕੀਤੀ ਸੀ ਨਾ, ਸਾਡੀ ਬੀ ਟੀਮ ਇੱਥੇ ਕੰਮ ਕਰ ਰਹੀ ਹੈ, ਜਥੇਬੰਦੀਆਂ ਬੈਕ ਤੇ ਆ। ਤੁਸੀਂ ਹਰਪਾਲ ਜੀ ਸਭ ਤੋਂ ਪਹਿਲੇ ਦਿਨ ਤੋਂ ਇਹਦੇ ਵਿੱਚ ਵਿਚਰ ਰਹੇ ਹੋ। ਸਾਡੀ ਜਿਹੜੀ ਟ੍ਰੇਨਿੰਗ ਦਾ ਹਿੱਸਾ ਹੈ ਇੱਥੇ ਦਿਸ ਰਿਹਾ। ਟ੍ਰੇਨਿੰਗ ਦਾ ਸਾਨੂੰ ਰੰਗ, ਸਾਨੂੰ ਖੁਸ਼ੀ ਹੁੰਦੀ ਹੈ ਯਾਰ, ਜੇ ਅਸੀਂ ਦਿੱਲੀ ਦੇ ਸਕੂਲ ਦੇ ਵਿੱਚ ਜਿਹੜੇ ਬੱਚੇ ਸਾਡੇ ਗੁਰਪ੍ਰੀਤ ਕੋਟਲੀ ਹੋਰ ਕਈ ਗਏ, ਜਿਹੜੇ ਪੱਤਰਕਾਰ ਬਣ ਕੇ ਦਿੱਲੀਓਂ ਵਾਪਸ ਆਏ, ਉਹਦੇ 'ਚ ਤੁਸੀਂ ਵੀ ਵੱਡਾ ਯੋਗਦਾਨ ਦਿੱਲੀ ਪਾਇਆ, ਸਾਨੂੰ ਪਤਾ ਹੈ। ਇਸ ਕਰਕੇ ਖੁਸ਼ੀ ਹੋਈ ਹੈ ਵੀ ਸਾਨੂੰ ਲੜਨ ਦਾ ਤਰੀਕਾ ਆ ਗਿਆ। ਸਰਕਾਰ ਤਾਂ ਚਾਹੁੰਦੀ ਵਾਇਲੈਂਸ ਹੋ ਜਾਣ, ਗਲ ਪੈ ਜਾਣ, ਇਹ ਆਪਦੇ ਤੇ ਗੱਲ ਲੈਣ, ਦੁਨੀਆ ਦੇ ਸਾਹਮਣੇ ਇਹਨਾਂ ਨੂੰ ਸ਼ੋਅ ਕਰ ਦਈਏ, ਇਹ ਤਾਂ ਦੰਗਾ ਕਰਦੇ ਦੰਗਾਈ। ਮੈਨੂੰ ਸਵਾਲ ਕੀਤਾ ਸੀ ਕੱਲ, ਮੈਂ ਪੁਤਲਾ ਸਾੜਿਆ ਮਖੂ, ਅਸੀਂ ਜਿਹੜਾ ਪ੍ਰੋਗਰਾਮ ਦਿੱਤਾ ਸੀ ਸਾਂਝੇ ਮੋਰਚੇ ਨੇ, ਅਸੀਂ ਮਖੂ ਚੌਂਕ 'ਚ ਮੈਨੂੰ ਸਵਾਲ ਕੀਤਾ ਮੇਰਾ ਵੀਰ, ਉਹ ਛੋਟਾ ਵੀਰ।
ਕਹਿੰਦਾ ਜੀ 300 ਕਰੋੜ ਰੁਪਈਆ, ਮਲਹੋਤਰਾ ਕਹਿੰਦਾ ਮੇਰਾ 300 ਕਰੋੜ ਦਾ ਜਿਹੜਾ ਕਾਰੋਬਾਰ ਏ ਮਿੱਟੀ ਹੋ ਜੂ, ਮੈਂ ਕਿੱਥੇ ਪੁੱਟ ਕੇ ਲੈ ਜਾ। ਮੈਂ ਕਿਹਾ 3 ਲੱਖ ਕਰੋੜ ਵੀ ਹੋਵੇ ਤੇ ਜ਼ਿੰਦਗੀਆਂ ਸਾਡੀਆਂ ਨਾਲੋਂ 3 ਲੱਖ ਕਰੋੜ ਦੀ ਜਿਹੜੀ ਤੁੱਛ ਮਾਤਰ ਕੀਮਤ ਨਹੀਂ। 3 ਲੱਖ ਕਰੋੜ ਤਾਂ ਕੁਛ ਵੀ ਨਹੀਂਗਾ, ਕਿਉਂਕਿ ਜੇ ਤੁਸੀਂ ਇੰਡਸਟਰੀ ਸਾਡੇ ਸਿਵਿਆਂ ਦੀ ਅੱਗ ਦੇ ਉੱਤੇ, ਸਾਡੇ ਸਿਰਾਂ ਦੇ ਉੱਤੇ ਜੇ ਇੰਡਸਟਰੀ ਲੱਗਦੀ ਤੇ ਸਾਨੂੰ ਇਹੋ ਜਿਹੀ ਇੰਡਸਟਰੀ ਨਹੀਂ ਚਾਹੀਦੀ।
ਕਰੋੜਾਂ ਦੀਆਂ ਮਿੱਲਾਂ ਬੰਦ ਹੋ ਗਈਆਂ ਆ, ਸੇਰੋਂ ਮਿੱਲ ਬੰਦ ਹੋ ਗਈ, ਜੀਰਾ ਮਿੱਲ ਬੰਦ ਹੋ ਗਈ, ਜਗਰਾਉਂ ਮਿੱਲ ਬੰਦ ਹੋ ਗਈ, ਇਹ ਖਰਬਾਂ ਰੁਪਈਆਂ ਦੀਆਂ ਮਿੱਲਾਂ ਬੰਦ ਹੋ ਗਈਆਂ ਤੇ ਇਹ ਮਿੱਲ ਤਬਦੀਲ ਨਹੀਂ ਕੀਤੀ ਜਾ ਸਕਦੀ ਕੋਈ ਤੇਲ ਦੀ ਜਾਂ ਰਿਫਾਈਨਡ ਦੇ ਘਿਓ
ਬਿਲਕੁਲ ਜੀ ਬਿਲਕੁਲ। 26 ਦੇ ਕਰੀਬ ਆ, ਮੈਨੂੰ ਜ਼ਿਆਦਾ ਨਹੀਂ ਪਤਾ, 26 ਦੇ ਕਰੀਬ ਆ ਪਿੰਡ ਜਿਹੜੀਆਂ ਪੰਜਾਬ ਦੇ ਵਿੱਚ ਮਿੱਲਾਂ ਬੰਦ ਹੋਈਆਂ, ਗੰਨਾ ਸ਼ੂਗਰ ਜਿਹੜੀ ਕਿ ਬਣਦੇ ਸੀ। ਕਿੰਨੇ ਬੰਦ ਕਰਾਈਆਂ? ਪੋਲੀਟੀਕਲ ਲੋਕ ਨਹੀਂ ਚਾਹੁੰਦੇ, ਕਿਉਂਕਿ ਸਰਕਾਰ ਦੀਆਂ ਮਿੱਲਾਂ ਫੇਲ ਕਿਵੇਂ ਹੁੰਦੀਆਂ, ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਕਿਵੇਂ ਟੌਪ ਤੇ ਚੱਲਦੀਆਂ, ਪੰਜਾਬ ਰੋਡਵੇਜ਼ ਕਿਉਂ ਨਹੀਂ ਚੱਲਦੀ? ਇਹ ਇਹਨਾਂ ਨੇ ਮਿੱਲਾਂ ਫੇਲ ਕਰਤੀਆਂ। ਗੁਰਜੀਤ ਰਾਣੇ ਦੀ ਮਿੱਲ ਕਿਵੇਂ ਚੱਲੀ ਜਾਂਦੀ ਆ? ਗੰਨਾ ਮਿੱਲ ਚੱਲਦੀ ਹੈ ਨਾ ਬੁੱਟਰ ਵਾਲੀ, ਕੀ ਗੱਲ ਉਹਨੂੰ ਕੀ ਆ ਵੀ ਉਹਨੂੰ ਕਿਤੇ ਵੱਖਰਾ ਕੋਈ ਹਿਸਾਬ ਕਿਤਾਬ ਏ? ਇਹਨਾਂ ਨੇ ਮਿੱਲਾਂ ਫੇਲ ਕਰ ਦਿੱਤੀਆਂ ਸਿਰਫ ਇੱਕ ਕਾਰਪੋਰੇਟ ਘਰਾਣੇ, ਇਹ ਜਿਹੜੇ ਥੋੜੇ ਜਿਹੇ ਲੋਕ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਗਲਬਾ ਕਾਇਮ ਰੱਖਣਾ ਚਾਹੁੰਦੇ। ਜਿਵੇਂ ਦੀਪ ਮਲਹੋਤਰਾ ਹੈ, ਸਾਇਲੈਂਟ ਵੱਡਾ ਬਿਜ਼ਨਸ ਹੈ, ਵੱਡਾ ਪਲੇਅਰ ਹੈ, ਬਹੁਤ ਦੁਨੀਆ ਦਾ ਵੱਡਾ ਪਲੇਅਰ ਹੈ। ਮਨੀਸ਼ ਸਿਸੋਦੀਆ ਦੇ ਨਾਲ ਦਿੱਲੀ ਦੇ ਵਿੱਚ 80% ਦੇ ਠੇਕੇ ਸਾਂਝੇ ਹੁੰਦੇ ਨੇ ਸ਼ਰਾਬ ਦੇ ਹੈ। ਉਹ ਜਦੋਂ ਪਿੱਛੇ ਰੇਡ ਪਈ ਦੀ ਗਵਾਹੀ ਆ, ਸਰਕਾਰ ਨੇ ਉਹਨੂੰ ਉੱਥੋਂ ਕੰਨ ਮਰੋੜਿਆ ਦਿੱਲੀੋਂ, ਇੱਥੇ ਆਣ ਕੇ ਹਾਈ ਕੋਰਟ ਦੇ ਰਾਹੀਂ। ਲੈ ਦੱਸੋ, ਜੁਡੀਸ਼ਰੀ ਬਦਕਿਸਮਤੀ, ਜਿਹੜੇ ਦੇਸ਼ ਦੀ ਜੁਡੀਸ਼ਰੀ ਤੇ ਸ਼ੱਕ ਦੀ ਨਿਗਾਹ ਉੱਠਦੀ ਏ, ਬਦਕਿਸਮਤੀ ਉਸ ਦੇਸ਼ ਦੀ ਹੁੰਦੀ ਏ ਜੁਡੀਸ਼ਰੀ ਤੇ ਅੱਖ ਉੱਠਣੀ, ਕਿਉਂਕਿ ਆਖਰੀ ਸਹਾਰਾ ਲੋਕਾਂ ਨੂੰ ਜੁਡੀਸ਼ਰੀ ਹੁੰਦੀ ਏ ਵੀ ਸਾਨੂੰ ਨਿਆਂ ਮਿਲ ਜੂ। ਜੇ ਸੁਪਰੀਮ ਕੋਰਟ ਨੇ ਦਖਲ ਦਿੱਤਾ, ਹਰਪਾਲ ਜੀ ਦਿੱਲੀ ਪਤਾ ਹੈ, ਅਸੀਂ ਉਹਨੂੰ ਰਿਜੈਕਟ ਕੀਤਾ, ਨਹੀਂ ਮੰਨਦੇ ਅਸੀਂ ਕਾਲੇ ਕਾਨੂੰਨ ਵਾਪਸ ਕਰਾਉਣੇ, ਨਹੀਂ ਅਸੀਂ ਮੰਨਦੇ। ਜਿਹੜਾ ਸੁਪਰੀਮ ਕੋਰਟ ਉਹ ਡਰਾਅ ਕਰ ਗਿਆ। ਹਾਈ ਕੋਰਟ ਨੇ ਤੁਹਾਡੇ ਸਾਹਮਣੇ 5 ਕਰੋੜ ਰੁਪਈਆ ਪਾਇਆ, ਫਿਰ 15 ਪਾਇਆ, 20 ਕਰੋੜ ਰੁਪਈਆ ਪਾਤਾ। ਸਰਕਾਰ ਨੇ ਫਟਾਫਟ ਚੱਕ ਕੇ ਜੀ ਦੇਣ ਦੀ ਕੋਸ਼ਿਸ਼ ਕੀਤੀ ਸਾਡੀਆਂ। ਉਹਨਾਂ ਨੇ ਕਿਹਾ ਜੀ ਚੱਕੋ ਇਹਨਾਂ ਦੀਆਂ ਜ਼ਮੀਨਾਂ, ਜਿਹੜੇ ਮੁਖੀ ਨੇ ਇਹਨਾਂ ਦੀਆਂ ਜ਼ਮੀਨਾਂ। ਕੋਈ ਪਰਵਾਹ ਨਹੀਂ ਸਾਨੂੰ ਜ਼ਮੀਨਾਂ ਦੀ, ਕੋਈ ਪਰਵਾਹ ਨਹੀਂ ਸਾਨੂੰ ਪਰਚਿਆਂ ਦੀ, ਪਰ ਦੁਨੀਆ ਦੇ ਸਾਹਮਣੇ ਇਹ ਗੱਲ ਅਸੀਂ ਰੱਖੀ, ਬਾਤ ਦਲੀਲ ਰੱਖੀ ਵੀ ਜੁਡੀਸ਼ਰੀ ਜਿਹੜੀ ਹੈ ਉਹ ਦਬਾਅ ਦੇ ਥੱਲੇ ਕੰਮ ਕਰਦੀ ਏ, ਇਹਨਾਂ ਦੇ ਥੱਲੇ ਲਾ ਕੇ ਕੰਮ ਕਰਦੀ ਏ। ਜੁਡੀਸ਼ਰੀ ਨੂੰ ਪੈਰ ਖਿੱਚਣੇ ਪੈ ਗਏ। ਜਿਹੜੀ ਜੁਡੀਸ਼ਰੀ ਕਹਿੰਦੀ ਸੀ 300 ਮੀਟਰ ਪਿੱਛੇ ਲੈ ਜਾਓ, ਹਾਈ ਕੋਰਟ ਕਹਿੰਦਾ ਸੀ, ਉਸੇ ਹਾਈ ਕੋਰਟ ਨੇ ਸਟੇਟਮੈਂਟ ਬਦਲੀ।
ਜੁਡੀਸ਼ਰੀ ਦੀ ਗੱਲ ਕੀਤੀ ਹੈ ਤੁਸੀਂ ਪ੍ਰਧਾਨ ਜੀ, ਕੱਲ ਦੀ ਅਖਬਾਰ ਦੇ ਵਿੱਚ ਆਇਆ ਵੀ ਜਦੋਂ ਇੱਥੇ ਵੇਖੋ ਹਾਈ ਕੋਰਟ ਦੇ ਫੈਸਲੇ ਨੂੰ ਢਾਲ ਬਣਾ ਕੇ ਵਰਤਿਆ ਗਿਆ, ਘਰਾਂ 'ਚ ਛਾਪੇਮਾਰੀ ਹੋਈ, ਨਜਾਇਜ਼ ਪਰਚੇ ਹੋਏ, ਖਿੱਚ ਧੂਹ ਹੋਈ, ਨੌਜਵਾਨਾਂ ਨੂੰ ਜੇਲ੍ਹਾਂ ਸੁੱਟ ਦਿੱਤਾ ਗਿਆ ਵੀ ਹਾਈ ਕੋਰਟ ਦਾ ਫੈਸਲਾ ਹੈ। ਸਰਕਾਰ ਨੇ ਤੁਸੀਂ ਕਿਹਾ ਵੀ ਜੁਰਮਾਨਾ ਵੀ ਤਾਰਤਾ। ਹੁਣ ਕੱਲ ਜਦੋਂ ਖੱਟੜ ਸਰਕਾਰ ਨੇ ਕਿਹਾ ਵੀ ਵੇਖੋ ਜੀ ਹਾਈ ਕੋਰਟ ਦਾ ਫੈਸਲਾ ਹੈ ਐਸਵਾਈਐਲ ਨਹਿਰ ਦਾ, ਤੇ bhagwant mann ਅੱਗੋਂ ਕਹਿ ਰਿਹਾ ਵੀ ਕੱਲ ਦੇ ਹਰੇਕ ਪੇਪਰ ਤੇ ਖਬਰ ਸੀ, bhagwant mann ਸਾਹਿਬ ਕਹਿ ਰਹੇ ਨੇ ਵੀ ਮੈਂ ਹਾਈ ਕੋਰਟ ਦੇ ਫੈਸਲੇ ਨੂੰ ਮੰਨਦਾ ਨਹੀਂ। ਇੱਕ ਪਾਸੇ ਕਹਿੰਦੇ ਮੈਂ ਹਾਈ ਕੋਰਟ ਦੇ ਫੈਸਲੇ ਨੂੰ ਮੰਨਦਾ ਨਹੀਂ, ਇੱਥੇ ਹਾਈ ਕੋਰਟ ਦਾ ਫੈਸਲਾ ਢਾਲ ਬਣਾ ਕੇ ਵਰਤਿਆ ਲੋਕਾਂ ਦੇ ਧੌਣ ਤੇ ਗੋਡਾ ਰੱਖ ਕੇ।
ਇਹ ਜਿਹੜਾ ਸਾਡਾ ਜੁਡੀਸ਼ਰੀ ਹੈ ਨਾ, ਦੋ ਮੂੰਹ ਆ।
ਦੋ ਮੂੰਹ ਨੇ। ਹਾਈ ਕੋਰਟ ਤਾਂ ਉਹੀ ਹੈ ਨਾ, ਇੱਕ ਬੰਨੇ SYL ਤੇ ਸੁਪਰੀਮ ਕੋਰਟ ਦਾ ਫੈਸਲਾ ਆਉਣ ਵਾਲਾ 19 ਤਰੀਕ ਨੂੰ, ਜਾਂ ਕੁਝ ਵੀ ਆਵੇ, ਕੁਝ ਵੀ ਹੋਵੇਗਾ। ਐਦਾਂ ਕਦੇ ਹੋ ਨਹੀਂ ਸਕਦਾ ਜੀ ਅਸੀਂ ਨਾ ਨਹਿਰ ਬਣੀ ਨਾ ਬੰਨ ਦੇਣੀ ਹੈ, ਕਿਉਂਕਿ ਉਹਦੇ ਨਾਲ ਸਾਡੀਆਂ ਭਾਵਨਾ ਜੁੜੀਆਂ ਹੋਈਆਂ ਪੰਜਾਬ ਦੇ ਵਿੱਚੋਂ ਨਹੀਂ ਸਾਡੇ ਕੋਲ, ਕਿਉਂਕਿ 40 ਸਾਲ ਜਿਹੜਾ ਪਹਿਲਾਂ ਅਸੈਸਮੈਂਟ ਹੋਈ ਪਾਣੀ ਦੀ, ਅੱਜ 40 ਸਾਲਾਂ ਬਾਅਦ ਤਾਂ ਸਾਡੇ ਕੋਲ ਆਪਦੇ ਜੋਗਾ ਨਹੀਂ। ਉੱਥੇ bhagwant mann ਨੇ ਕੱਲ ਠੋਕ ਵਜਾ ਕੇ ਕਹਿਤਾ, ਤੁਹਾਡੇ ਛਿੱਤਰ ਦਾ ਡਰ ਏ। ਪੰਜਾਬ ਦੇ ਵਿੱਚ ਵੜਨਾ ਕਿਹੜਾ ਮੂੰਹ ਲੈ ਕੇ, ਇੱਕ ਲਫ਼ਜ਼ ਵੀ ਕੱਢ ਕੇ ਉੱਥੇ ਆਵੇ। ਹਾਂ, ਜੇ ਪੰਜਾਬ ਦੇ ਵਿੱਚ ਜੀਣਾ ਹਰਾਮ ਕਰ ਦਿਆਂਗੇ ਨਾ ਅਸੀਂ, ਕਿਉਂਕਿ ਪੰਜਾਬ ਦਾ ਪਾਣੀ ਕਿਵੇਂ ਦੇ ਸਕਦਾ ਸੀਐਮ? ਉੱਥੇ ਬੋਲਣਾ ਪੈਣਾ ਸੀ, ਤੁਹਾਡਾ ਦਬਾਅ ਹੈ, ਪੰਜਾਬੀਆਂ ਦਾ ਦਬਾਅ ਹੈ। ਤੇ ਜੇ ਸ਼ਰਾਬ ਫੈਕਟਰੀ ਉਹਤੇ ਕਹਿੰਦੇ ਜੀ ਮਾਨਿਓ ਕੋਰਟ, ਮਾਨਿਓ ਕੋਰਟ ਦਾ ਹੁਕਮ ਆ ਜੀ, ਅਸੀਂ ਤਾਂ ਚੁਕਾਵਾਂਗੇ। ਜਦੋਂ ਫਿਰ ਅੱਗੇ ਲਾਸ਼ਾਂ ਦਾ ਦੱਸਿਆ ਵੀ ਲਾਸ਼ਾਂ ਦੇ ਢੇਰ ਇੱਥੇ ਲੱਗਣਗੇ, ਜਲਿਆਂ ਵਾਲਾ ਬਾਗ ਬਣੇਗਾ, malbros factory, ਤੇ ਉੱਥੋਂ ਬੈਕ ਕਰ ਗਿਆ। ਬੈਕ ਕਰਕੇ ਤੇ ਹੁਣ ਕਹਿੰਦੇ ਜੀ ਨਹੀਂ ਜੀ, ਹਾਈ ਕੋਰਟ ਤਾਂ ਸਾਈਡ ਲਾਈਨ ਹੋ ਗਿਆ ਤੇ ਆ ਬੈਰੀਕੇਡ ਚੁੱਕ ਕੇ ਟਰਾਲੀਆਂ 'ਚ ਲੈ ਗਏ ਆ। ਤੇ ਹੁਣ ਕਹਿੰਦੇ ਜੀ ਨਹੀਂ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਲਾਅ ਐਂਡ ਆਰਡਰ ਸਥਿਤੀ ਜਿਹੜੀ ਹੈ ਉਹ ਸਰਕਾਰ ਨੇ ਮੇਨਟੇਨ ਕਰਨੀ ਹੈ। ਤੇ ਸਰਕਾਰ ਹੁਣ ਪੈਰ ਪਿੱਛੇ ਕਹਿੰਦੀ ਏ, ਜ਼ਿਆਦਾ ਦਿਨ ਦੂਰ ਨਹੀਂ, ਜਿੱਤ ਕੰਢੇ ਦੇ ਉੱਤੇ ਆ। ਜਿੱਤ ਕੇ ਜਿਵੇਂ ਦਿੱਲੀਓਂ ਢੋਲ ਵੱਜਦੇ ਗਏ ਸੀ ਹਰਪਾਲ ਜੀ, ਫੇਰ ਢੋਲ ਵੱਜਦੇ ਜਾਣਗੇ।
ਸੋ ਧੰਨਵਾਦ। ਹਾਂਜੀ ਬਜ਼ੁਰਗੋ, ਕਿਵੇਂ ਵੇਖਦੇ ਜੇ ਵੀ ਵੇਖੋ, ਇੱਕ ਪਾਸੇ ਲੋਕ ਲਹਿਰ, ਇੱਕ ਪਾਸੇ ਸਰਕਾਰ ਕਾਰਪੋਰੇਟ ਦਾ ਪੱਖ ਪੂਰ ਰਹੀ ਏ। ਉਹ ਤੁਸੀਂ ਕਹਿੰਦੇ ਅਸੀਂ ਫੈਕਟਰੀ ਬੰਦ ਕਰਾਉਣੀ, ਸਰਕਾਰ ਕਹਿੰਦੀ ਅਸੀਂ ਚਲਾਉਣੀ ਏ।
ਵੇਖੋ ਜੀ, ਸਾਡੀ ਜਿੰਨੀ ਮਰਜ਼ੀ ਪਰਖ ਲੈ ਲਿਆ ਸਰਕਾਰ, ਅਸੀਂ ਪਿੱਛੇ ਨਹੀਂ ਹਟਦੇ।
ਜੀ।
ਸਾਡਾ ਅੱਗੇ ਵੀ ਇਹਨਾਂ ਸਰਕਾਰ ਨੇ, ਸੈਂਟਰ ਸਰਕਾਰ ਨੇ ਸਾਡਾ ਵੇਖਿਆ ਵੀ ਕਿੰਨੀ ਤਪੱਸਿਆ ਕੀਤੀ ਆ, ਕਿੰਨਾ ਜੋਸ਼ ਸੀ ਜਵਾਨਾਂ ਦੇ ਵਿੱਚ, ਗਰੀਬ ਤੋਂ ਲੈ ਕੇ ਅਮੀਰ ਤੱਕ।
ਜੀ।
ਉੱਥੇ ਅਸੀਂ ਮੋਦੀ ਨੂੰ ਮੂਧਾ ਮਾਰ ਕੇ ਆਏ ਆ। ਮਲਹੋਤਰਾ ਕੋਈ ਸ਼ੈ ਨਹੀਂ।
ਜੀ।
ਅਸੀਂ ਗੋਡੇ ਥੱਲੇ ਲੈ ਕੇ ਇਹਨੂੰ ਲਤਾੜ ਕੇ ਜਾਵਾਂਗੇ।
ਜੀ।
ਅਸੀਂ ਬਿਲਕੁਲ ਫੈਕਟਰੀ ਜਿਹੜੀ ਬੰਦ ਕਰਾ ਕੇ ਉਠਾਂਗੇ, ਭਾਵੇਂ ਸਾਡੀਆਂ ਮੌਤਾਂ ਇੱਥੇ ਹੋਈ ਜਾਣ, ਕਿਉਂ ਸਾਨੂੰ ਭਾਵੇਂ 20 ਸਾਲ ਬਹਿਣਾ ਪਏ, ਇਹ ਫੈਕਟਰੀ ਬੰਦ ਹੋਏਗੀ ਜ਼ਰੂਰ।
ਸੋ ਧੰਨਵਾਦ। ਵੀ ਸਾਡੇ ਨਾਲ ਸਰਦਾਰ ਸਾਹਿਬ ਜਿਹੜੇ ਮੋਰਚੇ ਤੋਂ ਪਹਿਲੇ ਦਿਨ ਤੋਂ ਤੁਸੀਂ ਵੇਖਦੇ ਹੋ ਔਰ ਪੰਜਾਬ ਦੇ ਹਰੇਕ ਮੁੱਦੇ ਤੇ ਬੜੇ ਬੇਬਾਕ ਹੋ ਕੇ ਬੋਲਦੇ ਨੇ, ਕੋਈ ਲੀਡਰ ਇਹ ਬਖਸ਼ਦੇ ਨਹੀਂ। ਹਾਂਜੀ, ਕਿਵੇਂ ਵੇਖਦੇ ਜੀ ਅੱਜ bhagwant mann ਸਾਹਿਬ ਨੂੰ ਵੀ ਇੱਕ ਪਾਸੇ ਤੇ ਉਦੋਂ ਹਾਈ ਕੋਰਟ ਨੂੰ ਢਾਲ ਬਣਾ ਕੇ ਵਰਤਿਆ ਗਿਆ, ਲੋਕਾਂ ਦੇ ਪਰਚੇ ਵੀ ਕੀਤੇ ਗਏ, ਨੌਜਵਾਨ ਤੁਹਾਡੇ ਇਲਾਕੇ ਦੇ ਚੱਕੇ ਗਏ, ਬਜ਼ੁਰਗ ਮਾਵਾਂ ਦੀ ਖਿੱਚ ਧੂਹ ਹੋਈ, ਪਰ ਕੱਲ ਵਾਲੇ ਫੈਸਲੇ ਤੇ ਕਹਿ ਦਿੱਤਾ ਵੀ ਜਦੋਂ SYL ਨਹਿਰ ਦੀ ਗੱਲ ਆਈ, ਕਹਿੰਦੇ ਮੈਂ ਹਾਈ ਕੋਰਟ ਦੇ ਫੈਸਲੇ ਮੰਨਦਾ ਨਹੀਂ। ਇੱਕ ਪਾਸੇ ਇਹਦੇ ਲਾਗੂ ਕਰਾਉਣ ਦੇ ਲੋਕਾਂ ਦੇ, ਇੱਕ ਪਾਸੇ ਹਾਈ ਕੋਰਟ ਦੇ ਫੈਸਲੇ ਮੰਨਦਾ ਨਹੀਂ, ਫਿਰ ਉਹ ਆਪਣੇ ਨਿੱਜੀ ਹਿੱਤ ਲਈ ਵਰਤ ਰਹੇ ਨੇ।
ਪਹਿਲਾਂ ਤਾਂ Akaal Channel ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੂਸਰੀ ਗੱਲ ਮੈਂ ਅਪੀਲ ਕਰਦਾ ਵੀ ਇਹ ਚੈਨਲ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ, ਸਰਕਾਰ ਇਹਦੇ ਨਾਲ ਧੱਕਾ ਨਾ ਕਰੇ, ਇਹਨੂੰ ਇਹ ਦਿਲਾਂ 'ਚੋਂ ਨਹੀਂ ਨਿਕਲ ਸਕਦਾ, ਨਾ ਇਹ ਬੰਦ ਹੋ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾਵੇ, ਅਸੀਂ ਸਾਥ ਦੇਵਾਂਗੇ। ਦੂਸਰੀ ਗੱਲ ਵੀਰ ਜੀ, ਹੁਣ ਕੋਰਟਾਂ ਦੇ ਬਾਰੇ ਕੀ ਬੋਲਣਾ, ਮੈਂ ਤੇ ਸੇਖੋਂ ਸਾਹਿਬ ਪਹਿਲਾਂ ਦੱਸ ਹੀ ਚੁੱਕੇ ਹਾਂ ਸਾਰਾ ਕੁਝ।
ਠੀਕ ਹੈ, ਸਾਡਾ ਸਿੱਧਾ ਡਾਇਰੈਕਟ ਵਾਹ ਰਿਹਾ ਉੱਥੇ। ਮੈਂ ਇੱਕ ਬਤੌਰ ਪੁਲਿਸ ਅਫਸਰ ਹਰ ਚੀਜ਼ ਦੇ ਉੱਤੇ ਸਾਡੇ ਨਾਲ ਤਾਂ ਇਹ ਹਕੀਕਤ ਹੈ ਜੋ ਅਸੀਂ ਲੋਕ, ਕੁਛ ਤਾਂ ਲੋਕ ਸੁਣੀ ਗੱਲ ਕਰਦੇ ਆ, ਕੋਈ ਲੋਕ ਕਿਸੇ ਦੀ ਦੱਸੀ ਹੋਈ ਗੱਲ ਸੁਣਾਉਂਦੇ ਆ, ਸਾਡੇ ਤਾਂ ਹਕੀਕਤ ਆ, ਹੱਡ ਬੀਤੀਆਂ ਵੀ ਕਿਵੇਂ ਅਸੀਂ ਜੱਜ ਵੀ ਅੱਖਾਂ ਮੀਚਦੇ ਦੇਖੇ ਜਦੋਂ ਕਿਹਾ ਜੀ ਆਹ ਦੇਖੋ ਕੀ ਹੈ। ਹੁਣ ਉਹਦੇ ਤੇ ਸਰਕਾਰ ਨੂੰ ਤਾਂ ਇਹ ਚਾਹੀਦਾ ਵੀ ਇਹਦਾ ਬਦਲਵਾਂ ਰੂਪ ਕੀ ਹੈ। ਚਲੋ ਲੋਕਾਂ ਨੂੰ ਰੁਜ਼ਗਾਰ ਵੀ ਚਾਹੀਦਾ। ਸਾਡੇ ਇੱਥੇ ਅਸੀਂ ਹੁਣ ਹੀ ਪ੍ਰਣ ਕਰ ਲਈਏ ਵੀ ਇਦੋਂ ਅੱਗੇ ਇਹ ਇੰਡਸਟਰੀ ਇਹ ਜਿਹੀ ਨੂੰ ਜ਼ਮੀਨ ਨਹੀਂ ਦੇਣੀ।
ਬਿਲਕੁਲ
ਠੀਕ ਹੈ ਜੀ। ਅਸੀਂ ਇੱਥੋਂ ਸਹੁੰ ਖਾ ਕੇ ਤੁਰ ਗਏ ਵੀ ਇਹ ਜਿਹੜੀ ਗਲਤੀ ਸਾਥੋਂ ਹੋ ਗਈ, ਲੋਕਾਂ ਤੋਂ ਹੋ ਗਈ, ਇਦੋਂ ਅੱਗੇ ਅਸੀਂ ਇਸ ਇੰਡਸਟਰੀ ਵਾਸਤੇ ਜ਼ਮੀਨ ਨਹੀਂ ਦੇਣੀ।
ਸਹੀ ਗੱਲ ਹੈ।
ਵੀਰ ਜੀ, 27 ਆਈਟਮਾਂ ਬੇਕਰੀ ਦੀਆਂ, 27 ਆਈਟਮਾਂ ਬੇਕਰੀ ਦੀਆਂ ਫੂਡ ਪ੍ਰੋਸੈਸ ਦੇ ਵਿੱਚ, ਜਿਹਦੇ ਵਿੱਚ ਨਾ ਕਣਕ ਪੈਂਦੀ ਹੈ ਤੇ ਨਾ ਕੋਈ ਚੌਲ ਪੈਂਦਾ ਸਾਨੂੰ ਉਹਦਾ ਬਦਲਵਾਂ ਰੂਪ ਦੇ ਦੇਣ ਇੱਥੇ ਕੋਈ।
ਜੀ।
ਅਸੀਂ ਛੋਲੇ ਬੀਜ ਗਏ, ਅਸੀਂ ਜਵਾਰ, ਬਾਜਰਾ, ਕਿੰਨੀਆਂ ਮੱਕੀ, ਸਾਡਾ ਰੁਜ਼ਗਾਰ ਵੀ ਹੈ, ਗੰਨਾ ਹੈ, ਸਾਡਾ ਪੋਲਟਰੀ ਫਾਰਮ ਹੈ, ਕੇਕ ਦੇ ਵਿੱਚ ਆਂਡੇ ਤੋਂ ਲੈ ਕੇ ਦੁੱਧ ਤੱਕ ਦਾ ਇਸਤੇਮਾਲ ਹੁੰਦਾ।